ਲੋਕਾਂ ਦੇ ਸਿਰ ਤੇ ਬੋਝ ਪਾਇਆ ਜਾ ਰਿਹਾ ਗ੍ਰਾਮੀਣ ਨਿਆਲਿਆ ਬਣਾਈਆਂ ਜਾ ਰਹੀਆਂ ਨੇ।
ਜੀ। ਲੋਕਾਂ ਦਾ ਵੀ ਨੁਕਸਾਨ ਹੈ ਜਾਂ ਸਿਰਫ ਵਕੀਲਾਂ ਦੇ ਨੁਕਸਾਨ ਹੈ ਜੀ?
ਲੋਕਾਂ ਨੂੰ ਤਾਂ ਇਹ ਪਤਾ ਹੀ ਨਹੀਂ ਨਾ ਕਿ ਹੋ ਕੀ ਰਿਹਾ ਹੈਗਾ।
ਤੁਸੀਂ ਕਹਿੰਦੇ ਵੀ ਸਥਾਪਿਤ ਹੋ ਚੁੱਕੀਆਂ ਆਲਰੇਡੀ ਇਦਾਂ ਦੀ ਕੋਰਟਸ, ਉੱਥੇ ਕਿੱਦਾਂ ਦਾ ਕੰਮ ਚੱਲਦਾ ਜੀ?
ਤੇ ਫੇਲ ਆ ਜੀ, ਉੱਥੇ ਉਹਨਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਉਹ ਕਦੇ ਕਿਸੇ ਐਸਡੀਐਮ ਦੀ ਮਿੰਨਤ ਕਰਦੇ ਵੀ ਸਾਨੂੰ ਆਪਣੇ ਕਮਰਾ ਦੇ ਦਿਓ, 2 ਘੰਟੇ ਅਸੀਂ ਬੈਠ ਕੇ ਕੋਰਟ ਲਾਉਣੀ ਹੈ। ਕਦੇ ਕਿਸੇ ਹੋਰ ਅਫਸਰ ਨੂੰ ਕਹਿੰਦੇ ਵੀ ਤੁਸੀਂ 2 ਘੰਟੇ ਆਪਣੀ ਕੋਰਟ ਬੰਦ ਕਰ ਦਿਓ, ਅਸੀਂ ਲਾ ਲੈਂਦੇ ਹਾਂ।
ਸਰਕਾਰਾਂ ਸਾਰੇ ਪਾਸੇ ਕਹਿੰਦੀਆਂ ਨੇ ਕਿ ਅਸੀਂ ਤੁਹਾਨੂੰ ਇੱਕ ਵਿੰਡੋ ਦਵਾਂਗੇ, ਇੱਕ ਵਿੰਡੋ ਥੱਲੇ ਤੁਹਾਨੂੰ ਸਭ ਕੁਝ ਮਿਲੇਗਾ, ਲੇਕਿਨ ਜਿਹੜਾ ਇਨਸਾਫ ਹੈ ਉਹ ਇੱਕ ਵਿੰਡੋ ਥੱਲੇ ਕਿਉਂ ਨਹੀਂ?
ਦਰਖਤਾਂ ਥੱਲੇ ਲੱਗਦੀਆਂ ਜੀ ਕੋਰਟਾਂ ਫਿਰ?
ਕੋਰਟ ਦਾ ਇੱਕ ਕਮਰਾ ਜਿਹੜਾ ਹੈਗਾ ਉੱਥੇ ਮਿਊਨਿਸਪਲ ਕੌਂਸਲ ਨੇ ਜਿਹੜਾ ਹੈਗਾ ਪਾ ਕੇ ਦਿੱਤਾ ਹੋਇਆ, ਬਾਕੀ ਸਭ ਕੁਝ ਦਰਖਤ ਥੱਲੇ ਹੀ ਆ, ਵਕੀਲ ਦਰਖਤ ਥੱਲੇ ਹੀ ਆ।
ਕੋਈ ਕੁਰਸੀ ਨਹੀਂ, ਕੋਈ ਬੈਠਣ ਦੇ ਲਈ ਕੋਈ ਜਗ੍ਹਾ ਨਹੀਂ, ਕੋਈ ਵਕੀਲਾਂ ਦੇ ਲਈ ਕੋਈ ਬਾਰ ਰੂਮ ਨਹੀਂ, ਤੇ ਅਸੀਂ ਜਾ ਕੇ ਕਿੱਥੇ ਖੜਾਂਗੇ, ਕਿੱਥੇ ਬੈਠਾਂਗੇ ਕਿੱਥੇ?
ਆਪਾਂ ਡਿਸਟ੍ਰਿਕਟ ਕੋਰਟ ਪਠਾਨਕੋਟ ਹੈ, ਆਪਾਂ ਉੱਥੇ ਬੈਠੇ ਹਾਂ, ਸੇਮ ਸਾਈਮਲਟੇਨੀਅਸਲੀ ਸਾਨੂੰ ਆਵਾਜ਼ ਪੈ ਜਾਂਦੀ ਹੈ ਧਾਰ ਕਲਾਂ। 1 ਘੰਟੇ ਦਾ ਸਫ਼ਰ ਆਪਾਂ ਉੱਥੇ ਤੈਅ ਕਰਕੇ ਚੱਲੇ, ਉੱਥੋਂ ਜਾਈਏ ਫੇਰ ਸਾਨੂੰ ਆਵਾਜ਼, ਮਤਲਬ ਕਿ ਆਪਾਂ ਤੇ ਫਿਰ ਰਹਿਣਾ ਗੱਡੀਆਂ ਦੇ ਵਿੱਚ ਹੀ।
ਇਨਫਰਾਸਟ੍ਰਕਚਰ ਤੁਹਾਡਾ ਡਿਸਟ੍ਰਿਕਟ ਲੈਵਲ ਤੇ ਡਿਵੈਲਪ ਨਹੀਂ, ਤੁਸੀਂ ਉੱਥੇ ਲੈ ਕੇ ਚੱਲੇ ਹੋ ਜਿੱਥੇ ਤੁਹਾਡੇ ਕੋਲ ਕੁਝ ਵੀ ਨਹੀਂ ਹੈਗਾ।
ਉਹ ਮੰਨੂਗੀ ਸਰਕਾਰ ਕਿ ਵਾਕਈ ਇਹਦੇ ਨੁਕਸਾਨ ਹੈ, ਜਿਸ ਕਰਕੇ ਅਸੀਂ ਐਜੀਟੇਸ਼ਨ ਕਰ ਰਹੇ ਹਾਂ।
ਸਰ, ਤੁਹਾਡੀ ਉਮਰ ਜਿਹੜੀ ਹੈਗੀ ਕਾਫੀ ਹੋ ਗਈ ਤੇ ਇਹ ਅਕਸਰ ਕਹਿ ਦਿੱਤਾ ਜਾਂਦਾ ਜਾਂ ਬਜ਼ੁਰਗਾਂ ਦੇ ਨਾਲ ਕੰਪੇਅਰ ਕੀਤਾ ਜਾਂਦਾ ਸੀ ਯੰਗ ਜਨਰੇਸ਼ਨ ਨੂੰ, ਤਾਂ ਵੀ ਅਸੀਂ ਤਾਂ ਬੜੇ ਮੁਸ਼ਕਲ ਹਾਲਾਤਾਂ 'ਚ ਕੰਮ ਕੀਤਾ ਹੋਇਆ, ਅਸੀਂ ਤਾਂ ਇਦਾਂ ਵੀ ਕੰਮ ਕਰਦੇ ਸੀ। ਤੁਹਾਨੂੰ ਵੀ ਲੱਗਦਾ ਵੀ ਇਹ ਸਮੱਸਿਆਵਾਂ ਵਾਕਈ ਸਮੱਸਿਆਵਾਂ ਜਾਂ ਨਵੇਂ ਮੁੰਡੇ ਕੰਮ ਨਹੀਂ ਕਰਨਾ ਚਾਹੁੰਦੇ ਖੜ੍ਹ ਕੇ ਜੀ?
ਬਹੁਤ ਵੱਡੀ ਮਾਨਤਾ ਹੁੰਦੀ ਹੈ ਜ਼ਿਲ੍ਹੇ ਦੇ ਜੱਜ ਦੀ। ਜ਼ਿਲ੍ਹੇ ਦੇ ਇੱਕ ਤੁਸੀਂ 30 ਕਿਲੋਮੀਟਰ ਦੇ ਜ਼ਿਲ੍ਹੇ ਨੂੰ ਤੁਸੀਂ ਤਿੰਨ ਕੋਰਟਾਂ ਦੇ ਵਿੱਚ ਡਿਵਾਈਡ ਕਰ ਦੋਗੇ ਤਾਂ ਉਹਦੀ ਜਿਹੜੀ ਡਿਗਨਿਟੀ ਹੈ ਉਹ 'ਤੇ ਬੜਾ ਸੱਟ ਵੱਜਦੀ ਹੈ।
ਜੇ ਇੱਕ ਲਾਇਰ ਕਿਤੇ ਬਾਹਰ ਚਲਿਆ ਗਿਆ, ਦੂਜਾ ਇੱਥੇ ਫਸ ਗਿਆ, ਤਾਂ ਕੰਮ ਹੀ ਨਹੀਂ ਹੋਣਾ।
ਹੋਣਾ ਨਹੀਂ।
ਕੋਰਟਾਂ ਦਾ ਕੰਮ ਹੀ ਸਟੈਂਡ ਸਟਿਲ ਹੋ ਜਾਣਾ।
ਨੰਗਲ ਦੇ ਵਿੱਚ ਇਹਨਾਂ ਨੇ ਗ੍ਰਾਮ ਨਿਆਇਆਲਿਆ ਖੋਲ੍ਹਿਆ। ਅੱਜ ਜਿੰਨੇ ਵੀ ਉੱਥੇ ਲਿਟੀਗੈਂਟਸ ਜਾਂਦੇ ਨੇ, ਜਿੰਨਾ ਵੀ ਪੁਲਿਸ ਦਾ ਇਨਫਰਾਸਟ੍ਰਕਚਰ ਹੈਗਾ, ਜਿੰਨਾ ਵੀ ਉੱਥੇ ਹੋਰ ਡਿਪਾਰਟਮੈਂਟ ਦੇ ਕੇਸ ਚੱਲਦੇ ਨੇ, ਉਹ ਮਜ਼ਾਕ ਕਰਦੇ ਨੇ। ਇੱਕ ਜ਼ਿਲ੍ਹੇ ਦਾ ਜੱਜ ਮਿੰਨਤਾਂ ਕਰਦਾ ਕਿ ਜੀ ਮੇਰੇ ਬੈਠਣ ਲਈ ਤਾਂ ਕੋਈ ਜਗ੍ਹਾ ਨਹੀਂ ਹੈਗੀ। ਇਹ ਜਿਹੜੀਆਂ ਗੱਲਾਂ ਨੇ ਹੌਲੀ ਹੌਲੀ ਜਿਹੜੇ ਲਿਟੀਗੈਂਟਸ ਨੇ ਜਿਹੜੇ ਉਹਨਾਂ ਨੂੰ ਵੀ ਸਮਝ ਆਉਂਦੀਆਂ ਨੇ, ਜਿਹੜਾ ਸਮਾਜ ਦਾ ਜਾਗਰੂਕ ਤਬਕਾ ਉਹਨੂੰ ਵੀ ਸਮਝ ਆਉਂਦੀਆਂ ਨੇ, ਪਰ ਸਰਕਾਰਾਂ ਬਜ਼ਿੱਦ ਨੇ।
ਲੋਕਾਂ ਨੂੰ ਜਦੋਂ ਨਿਆਂ ਦੀ ਲੋੜ ਹੁੰਦੀ ਹੈ ਤਾਂ ਕੋਰਟਾਂ ਦੇ ਵਿੱਚ ਜਾਣਾ ਪੈਂਦਾ ਹੈ। ਸਰਕਾਰਾਂ ਕਹਿੰਦੀਆਂ ਕਿ ਅਸੀਂ ਲੋਕਾਂ ਦੀ ਸਹੂਲੀਅਤ ਦੇ ਲਈ ਨਵੀਆਂ ਕੋਰਟਾਂ ਸਥਾਪਿਤ ਕਰਾਂਗੇ, ਪਰ ਵਕੀਲ ਭਾਈਚਾਰਾ ਅੱਜ ਇਸ ਦੇ ਵਿਰੋਧ ਦੇ ਵਿੱਚ ਖੜਾ ਹੋਇਆ। ਕਿਹੜੀਆਂ ਕੋਰਟਾਂ ਸਥਾਪਿਤ ਹੋਣੀਆਂ ਤੇ ਕਿਹੜੀ ਗੱਲ ਦਾ ਵਿਰੋਧ ਹੈ, ਕੀ ਲਾਭ ਹੋਣਗੇ, ਕੀ ਹਾਨੀਆਂ ਹੋਣਗੀਆਂ, ਚਰਚਾਵਾਂ ਕਰਾਂਗੇ। ਸੋ ਸਾਡੇ ਨਾਲ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਜੀ। ਕੀ ਲੱਗਦਾ ਹੈ, ਤੁਸੀਂ ਅੱਜ ਕਿਹੜੇ ਮੁੱਦੇ ਨੂੰ ਲੈ ਕੇ ਖੜੇ ਹੋਏ ਹੋ? ਜੇ ਸਰਕਾਰ ਕੁਝ ਨਵਾਂ ਕਰਨਾ ਚਾਹੁੰਦੀ ਹੈ ਤਾਂ ਤੁਹਾਨੂੰ ਕੀ ਲੱਗਦਾ ਵੀ ਉਹਦੇ ਵਿੱਚ ਕੀ ਹਾਨੀ ਹੋ ਸਕਦੀ ਹੈ?
ਦੇਖੋ, ਜਿਹੜਾ ਨਵਾਂ ਕਰਨ ਵਾਲੀ ਗੱਲ ਆ, ਨਵਾਂ ਕਰਨ ਨੂੰ ਬਹੁਤ ਸਾਰੇ ਕੰਮ ਨੇ ਜਿਹੜੇ ਕਿ ਪੈਂਡਿੰਗ ਦੇ ਹੀ ਪਏ ਰਹਿੰਦੇ ਨੇ, ਸਰਕਾਰਾਂ ਬਦਲਦੇ ਰਹਿੰਦੇ ਨੇ, ਕੰਮ ਪੈਂਡਿੰਗ ਰਹਿੰਦੇ ਆ, ਉਹ ਕੰਮ ਨਹੀਂ ਹੋ ਰਹੇ।
ਜੀ।
ਕੰਮ ਜਿਹੜਾ ਹੈਗਾ ਲੋਕਾਂ ਦੇ ਸਿਰ ਤੇ ਬੋਝ ਪਾਇਆ ਜਾ ਰਿਹਾ, ਗ੍ਰਾਮੀਣ ਨਿਆਲਿਆ ਬਣਾਈਆਂ ਜਾ ਰਹੀਆਂ ਨੇ।
ਜੀ।
ਰੋਪੜ ਤੋਂ ਜਿਹੜਾ ਹੈਗਾ ਚਮਕੌਰ ਸਾਹਿਬ 12-13 ਕਿਲੋਮੀਟਰ ਹੀ ਹੈਗਾ, ਤੇ ਉੱਥੇ ਗ੍ਰਾਮ ਨਿਆਲਿਆ ਐਸਟੈਬਲਿਸ਼ ਕਰਨ ਦਾ ਕੋਈ ਪਰਪਸ ਸਾਨੂੰ ਤਾਂ ਸਮਝ ਨਹੀਂ ਆਇਆ ਹੈਗਾ। ਤੋ ਉਹਦੇ ਨਾਲ ਸਿਰਫ ਇੰਨਾ ਕਹਿ ਕੇ ਜਿਹੜਾ ਹੈਗਾ ਇਨਫਰਾਸਟ੍ਰਕਚਰ ਉੱਥੇ ਖੜਾ ਕਰਨਾ ਪਏਗਾ, ਲੋਕਾਂ ਦੇ ਭਾਰ ਪਏਗਾ ਖਰਚੇ ਦਾ, ਜਿਹੜਾ ਹੈਗਾ ਵਕੀਲਾਂ ਤੇ ਜਿਹੜਾ ਹੈਗਾ ਕੰਮ ਕਰਦਾ ਜਿਹੜਾ ਹੈਗਾ ਨੱਠ ਭੱਜ, ਸੜਕਾਂ ਤੇ ਵਕੀਲ ਰਹਿ ਜਾਣਗੇ, ਕਦੇ ਚਮਕੌਰ ਸਾਹਿਬ ਨੂੰ ਆ ਰਹੇ ਨੇ, ਕਦੇ ਰੋਪੜ ਨੂੰ ਜਾ ਰਹੇ ਨੇ। ਸੋ ਉਹਦੇ ਨਾਲ ਜਿਹੜਾ ਸਾਡੀ ਜਿਹੜਾ ਹੈ ਕੰਮ ਕਰਨ ਦੇ ਜਿਹੜਾ ਹੈਗਾ ਐਫੀਸ਼ੀਐਂਸੀ ਆ, ਉਹ 'ਤੇ ਵੀ ਫਰਕ ਪੈਂਦਾ। ਕੰਮ ਨਹੀਂ ਪ੍ਰੋਪਰ ਕਰ ਰਿਹਾ ਹੋਵੇਗਾ, ਕਦੇ ਕਲਾਇੰਟ ਨਹੀਂ ਪਹੁੰਚੇਗਾ, ਕਿਤੇ ਕਿਤੇ ਵਕੀਲ ਨਹੀਂ ਪਹੁੰਚੇਗਾ, ਉਹ ਚੀਜ਼ ਅਫੈਕਟ ਹੁੰਦੀ ਆ। ਸੋ 12-13 ਕਿਲੋਮੀਟਰ ਦੇ ਗ੍ਰਾਮ ਨਿਆਲਿਆ ਬਣਾਉਣ ਦਾ ਜਿਹੜਾ ਹੈਗਾ ਕੋਈ ਪਰਪਸ ਨਹੀਂ ਸਾਨੂੰ ਸਹੀ ਲੱਗਦਾ, ਕਿਉਂਕਿ ਜੇ ਕੋਈ ਕਿਤੇ ਹੋਵੇ ਵੀ 35-40 ਕਿਲੋਮੀਟਰ ਆ, 50 ਕਿਲੋਮੀਟਰ ਹੈਗਾ, ਉੱਥੇ ਜਾ ਕੇ ਕੋਈ ਕੋਰਟ ਤੁਸੀਂ ਐਸਟੈਬਲਿਸ਼ ਕਰਦੇ ਹੋ, ਕੋਈ ਗ੍ਰਾਮ ਨਿਆਲਿਆ ਦਾ ਨਾਂ ਲੈ ਕੇ ਬਾਅਦ ਦੇ ਵਿੱਚ ਉੱਥੇ ਫੁੱਲ ਫਲੈਜ ਜਿਹੜੀ ਹੈਗੀ ਸਬ ਡਿਵੀਜ਼ਨ ਬਣਾ ਦਿੱਤੀ ਜਾਂਦੀ ਹੈ ਕੋਰਟ। ਸੋ ਉਹ ਜਿਹੜਾ ਹੈਗਾ ਉਹ ਸਿਸਟਮ ਜਿਹੜਾ ਹੈਗਾ ਉਹ ਸਾਰਾ ਡਿਸਟਰਬ ਹੋ ਜਾਂਦਾ। ਪਹਿਲਾਂ ਸਾਡੇ ਇੱਥੇ ਨੰਗਲ ਆਲਰੇਡੀ ਬਣੀ ਸੀ, ਉਹਦੇ ਨਾਲ ਅਨੰਦਪੁਰ ਸਾਹਿਬ ਦੀ ਜਿੰਨੀ ਵਕਾਲਤ ਸੀ ਸਾਰੀ ਡਿਸਟਰਬ ਹੋਈ ਆ। ਵਕੀਲਾਂ ਦਾ ਜਿਹੜਾ ਹੈਗਾ ਕੰਮ ਕਰਨ ਦਾ ਤੌਰ ਤਰੀਕੇ ਜਿਹੜੇ ਹੈਗੇ ਆ, ਉਹਦੇ 'ਚ ਫਰਕ ਪੈ ਜਾਂਦਾ ਹੈਗਾ। ਵਕੀਲ ਪ੍ਰੋਪਰਲੀ ਕੰਮ ਨਹੀਂ ਕਰ ਪਾ ਰਹੇ ਹੁੰਦੇ। ਵਕੀਲਾਂ ਨੂੰ ਜਿਹੜੀ ਹੈਗੀ ਆ ਦਿਮਾਗੀ ਤੌਰ 'ਤੇ ਜਿਹੜੀ ਹੈਗੀ ਆ ਸਟ੍ਰੈਸ ਵੱਧ ਜਾਂਦੀ ਹੈ ਕਿ ਉਹ ਪਹਿਲਾਂ ਨੰਗਲ ਜਾਏਗਾ ਕਿ ਅਨੰਦਪੁਰ ਸਾਹਿਬ ਜਾਏਗਾ।
ਲੋਕ ਹੁਣ ਇਹ ਤੁਹਾਡੀ ਗੱਲ ਤੇ ਇਹ ਵੀ ਕਹਿਣਗੇ ਜੀ ਵੀ ਇਹ ਤਾਂ ਵਕੀਲ ਆਪਣਾ ਲਾਹਾ ਦੇਖ ਰਹੇ ਆ, ਲੋਕਾਂ ਦਾ ਕੀ ਹੈ ਜੀ ਉਹਦੇ ਵਿੱਚ? ਲੋਕਾਂ ਦਾ ਵੀ ਨੁਕਸਾਨ ਹੈ ਜਾਂ ਸਿਰਫ ਵਕੀਲਾਂ ਦੇ ਨੁਕਸਾਨ ਹੈ ਜੀ?
ਲੋਕਾਂ ਦਾ ਵੀ ਨੁਕਸਾਨ ਆ ਜੀ। ਜਿਹੜੇ ਲੋਕ ਨੇ ਹੁਣ, ਜਿਹੜੇ ਸਾਡੇ ਚਮਕੌਰ ਸਾਹਿਬ ਤੋਂ 15 ਵਕੀਲ ਆਉਂਦੇ ਨੇ, ਉਹ ਸਾਰੇ ਇਸ ਗੱਲ ਨਾਲ ਸਹਿਮਤ ਨੇ ਵੀ ਇੱਕ ਛੱਤ ਥੱਲੇ ਹੋਣਾ ਚਾਹੀਦਾ ਸਿਸਟਮ। ਉਹ ਕਹਿੰਦੇ ਨੇ ਕਿ ਅਸੀਂ ਰੋਪੜ ਖੁਸ਼ ਹਾਂ, ਰੋਪੜ ਆ ਰਹੇ ਨੇ। ਸਾਡੇ ਵਿੱਚ ਇੱਥੇ ਬਾਰ ਰੂਮ 'ਚ ਬੈਠੇ ਸੀਗੇ ਹੁਣ ਵਕੀਲ ਸਾਹਿਬ ਚਮਕੌਰ ਸਾਹਿਬ ਦੇ। ਜਿਹੜੇ ਲੋਕਾਂ ਦੀ ਗੱਲ ਆ, ਲੋਕਾਂ ਨੂੰ ਤਾਂ ਇਹ ਪਤਾ ਹੀ ਨਹੀਂ ਨਾ ਕਿ ਹੋ ਕੀ ਰਿਹਾ ਹੈਗਾ। ਲੋਕਾਂ ਨੂੰ ਇਹ ਸਿਸਟਮ ਨਹੀਂ ਸਮਝ ਆ ਰਿਹਾ ਕਿ ਕੀ ਹੋ ਰਿਹਾ ਹੈਗਾ। ਲੋਕ ਤਾਂ ਕਹਿੰਦੇ ਵੀ ਚਲੋ ਜੇ ਰੋਪੜ ਆਉਣਾ ਹੈਗਾ 10 ਕਿਲੋਮੀਟਰ, 15 ਕਿਲੋਮੀਟਰ ਕੋਈ ਆਮ ਜਿਹੜਾ ਹੈਗਾ ਹਰੇਕ ਬੰਦਾ ਆਉਂਦਾ ਹੈਗਾ। ਹੁਣ 10 ਕਿਲੋਮੀਟਰ ਘਨੌਲੀ ਹੈ, ਇੱਧਰ 10 ਕਿਲੋਮੀਟਰ ਚਮਕੌਰ ਸਾਹਿਬ ਹੈ, ਦੱਸੋ ਜੀ।
ਘਨੌਲੀ ਵੀ ਖੁੱਲ ਰਹੀ ਹੈ?
ਘਨੌਲੀ ਨਹੀਂ ਖੁੱਲ ਰਹੀ, ਮੈਂ ਐਗਜ਼ਾਮਪਲ ਦੇ ਰਿਹਾ ਵੀ ਫਿਰ ਤਾਂ ਪਿੰਡ ਪਿੰਡ ਖੁੱਲਣ ਵਾਲੀ ਗੱਲ ਹੋ ਗਈ ਨਾ ਜੀ। ਪਿੰਡ ਪਿੰਡ ਖੁੱਲ ਜੂ, ਗਲੀ ਗਲੀ ਖੋਲ ਦਿਓ ਫਿਰ।
ਸਰਕਾਰ ਤਾਂ ਪਰ ਇਹ ਕਹੂਗੀ ਨਾ ਵੀ ਹੁਣ ਇਨਸਾਫ ਤੁਹਾਨੂੰ ਸੱਥਾਂ ਚੋਂ ਮਿਲ ਜੂਗਾ।
ਜਿਵੇਂ ਸਰਕਾਰ ਕਹਿੰਦੀ ਸੀਗੀ ਕਿ ਮੁਹੱਲਾ ਕਲੀਨਿਕ ਬਣਾਉਣੇ ਆ, ਹੁਣ ਮੁਹੱਲਾ ਜਿਹੜੀ ਹੈਗੀਆਂ ਕਚਹਿਰੀਆਂ ਬਣ ਜਾਣਗੀਆਂ ਹੌਲੀ ਹੌਲੀ, ਠੀਕ ਹੈ ਨਾ? ਸੋ ਜੇ ਡੋਰ ਸਟੈਪ ਤੇ ਦੇਣਾ ਹੈਗਾ ਨਿਆਏ, ਤੁਸੀਂ ਦੱਸੋ ਵੀ ਹਾਈ ਕੋਰਟ ਦੇ ਵਿੱਚ 20-22 ਸਾਲ ਬਾਅਦ ਕੇਸ ਨਿਕਲਦਾ ਹੈਗਾ। ਤੁਸੀਂ ਅੱਜ ਕੋਈ ਅਪੀਲ ਫਾਈਲ ਕਰਦੇ ਹੋ, ਐਡਮਿਟ ਹੋ ਜਾਂਦੀ ਹੈ, 20-22 ਸਾਲ ਲੱਗ ਜਾਂਦੇ ਆ। ਅਗਲੀ ਜਨਰੇਸ਼ਨ ਜਾ ਕੇ ਦੇਖਦੀ ਵੀ ਅੱਛਾ ਵੀ ਸਾਡੇ ਬਜ਼ੁਰਗਾਂ ਨੇ ਕੇਸ ਪਾਇਆ ਸੀ, ਅਸੀਂ ਲੜ ਲਈਏ ਜਾ ਕੇ। ਉੱਥੇ ਦਾ ਡੋਰ ਸਟੈਪ ਨਹੀਂ ਹੈਗਾ। ਉੱਥੇ ਫਿਰ ਹਰੇਕ ਜ਼ਿਲ੍ਹੇ 'ਚ ਇੱਕ ਹਾਈ ਕੋਰਟ ਦਾ ਜੱਜ ਦੇ ਦਿਓ ਸਾਨੂੰ, ਹਰੇਕ ਜ਼ਿਲ੍ਹੇ 'ਚ ਇੱਕ ਹਾਈ ਕੋਰਟ ਦਾ ਜੱਜ ਦੇ ਦਿਓ, ਹਰੇਕ ਜ਼ਿਲ੍ਹੇ 'ਚ ਇੱਕ ਸੁਪਰੀਮ ਕੋਰਟ ਦਾ ਜੱਜ ਦੇ ਦਿਓ। ਡੋਰ ਸਟੈਪ ਤਾਂ ਹੀ ਆਏਗਾ ਨਾ। ਇੱਥੇ ਤਾਂ ਹੁਣ ਜਿਹੜੇ 20-30 ਕਿਲੋਮੀਟਰ ਦੀ ਰੇਂਜ 'ਚ ਬੈਠੇ ਆ, ਰੋਪੜ ਜ਼ਿਲ੍ਹਾ ਵੈਸੇ ਬਹੁਤ ਛੋਟਾ ਹੈਗਾ, 20-30 ਕਿਲੋਮੀਟਰ ਦੀ ਰੇਂਜ 'ਚ ਬੈਠੇ ਆ, ਉਹ ਤਾਂ ਆਲਰੇਡੀ ਡੋਰ ਸਟੈਪ ਹੈ, ਆਲਰੇਡੀ ਡੋਰ ਸਟੈਪ ਹੈ। ਇਸ ਤੋਂ ਗਾਹਾਂ ਕੀ ਦੇਣਾ? ਹੁਣ ਆਪਾਂ ਘਰਾਂ 'ਚ ਜਾ ਕੇ ਕੁੰਡੇ ਖੜਕਾ ਕੇ ਥੋੜ੍ਹਾ ਇਨਸਾਫ ਦੇਣ ਜਾਣਾ ਹੈਗਾ।
ਤੁਹਾਨੂੰ ਲੱਗਦਾ ਡਿਸਟਰਬ ਹੋ ਜਾਏਗਾ ਸਿਸਟਮ?
ਸਾਰਾ ਸਿਸਟਮ ਡਿਸਟਰਬ ਹੈ, ਇਨਫਰਾਸਟ੍ਰਕਚਰ ਨਹੀਂ ਰਹਿਣਾ ਹੈਗਾ।
ਇਨਫਰਾਸਟ੍ਰਕਚਰ ਜਿਹੜਾ ਤੁਸੀਂ ਪੁਰਾਣੀ ਥਾਂ ਤੇ ਤੁਸੀਂ ਕਹਿੰਦੇ ਵੀ ਸਥਾਪਿਤ ਹੋ ਚੁੱਕੀਆਂ ਆਲਰੇਡੀ ਇਦਾਂ ਦੀ ਕੋਰਟਸ, ਉੱਥੇ ਕਿੱਦਾਂ ਦਾ ਕੰਮ ਚੱਲਦਾ ਜੀ?
ਉੱਥੇ ਫੇਲ ਆ ਜੀ। ਉੱਥੇ ਨਾ ਵਕੀਲਾਂ ਦੇ ਬੈਠਣ ਨੂੰ ਜਗ੍ਹਾ, ਈਵਨ ਇੱਥੇ ਫੈਮਿਲੀ ਕੋਰਟ ਦਾ ਕੈਂਪ ਲਾਤਾ ਹੈਗਾ, ਉੱਥੇ ਉਹਨਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਉਹ ਕਦੇ ਕਿਸੇ ਐਸਡੀਐਮ ਦੀ ਮਿੰਨਤ ਕਰਦੇ ਵੀ ਸਾਨੂੰ ਆਪਣੇ ਕਮਰਾ ਦੇ ਦਿਓ, 2 ਘੰਟੇ ਅਸੀਂ ਬੈਠ ਕੇ ਕੋਰਟ ਲਾਉਣੀ ਹੈ। ਕਦੇ ਕਿਸੇ ਹੋਰ ਅਫਸਰ ਨੂੰ ਕਹਿੰਦੇ ਵੀ ਤੁਸੀਂ 2 ਘੰਟੇ ਆਪਣੀ ਕੋਰਟ ਬੰਦ ਕਰ ਦਿਓ, ਅਸੀਂ ਲਾ ਲੈਂਦੇ ਹਾਂ। ਵਕੀਲਾਂ ਦੇ ਬੈਠਣ ਨੂੰ ਉੱਥੇ ਨਾ ਤਾਂ ਉੱਥੇ ਕੋਈ ਜਿਹੜਾ ਹੈਗਾ ਵਕੀਲਾਂ ਦੇ ਬੈਠਣ ਨੂੰ ਜਗ੍ਹਾ, ਨਾ ਕੋਈ ਚੈਂਬਰ ਨੇ, ਨਾ ਸ਼ੈੱਡ ਹੈ, ਨਾ ਕੋਈ ਟਾਈਪਿਸਟ ਹੈ।
ਦਰਖਤਾਂ ਥੱਲੇ ਲੱਗਦੀਆਂ ਜੀ ਕੋਰਟਾਂ ਫਿਰ?
ਕੋਰਟ ਦਾ ਇੱਕ ਕਮਰਾ ਜਿਹੜਾ ਹੈਗਾ ਉੱਥੇ ਮਿਊਨਿਸਪਲ ਕੌਂਸਲ ਨੇ ਜਿਹੜਾ ਹੈਗਾ ਪਾ ਕੇ ਦਿੱਤਾ ਹੋਇਆ, ਬਾਕੀ ਸਭ ਕੁਝ ਦਰਖਤ ਥੱਲੇ ਹੀ ਆ। ਵਕੀਲ ਦਰਖਤ ਥੱਲੇ ਹੀ ਆ। ਵਕੀਲ ਕੱਲ੍ਹ ਨੂੰ ਵੀ ਦਰਖਤ ਥੱਲੇ, ਜੇ ਅੱਜ ਨਹੀਂ ਲੜਾਈ ਲੜਦਾ ਆਪਣੇ ਹੱਕ ਦੀ, ਵਕੀਲ ਕੱਲ੍ਹ ਨੂੰ ਫਿਰ ਦਰਖਤ ਥੱਲੇ ਆ, ਚਮਕੌਰ ਜਾ ਕੇ ਵੀ ਦਰਖਤ ਥੱਲੇ ਹੀ ਹੋਊਗਾ।
ਤੁਸੀਂ ਹੁਣ ਇਹ ਇਕੱਲੇ ਰੋਪੜ ਦੇ ਵਕੀਲ ਇਕੱਠੇ ਹੋਏ ਜੀ ਜਾਂ ਕਿੱਥੋਂ?
ਨਹੀਂ, ਇਹ ਜਗਰਾਉਂ ਤੋਂ ਆਏ ਨੇ ਵਕੀਲ ਸਾਹਿਬ, ਇਹਨਾਂ ਦੀ ਪੂਰੀ ਟੀਮ ਐਗਜ਼ੈਕਟਿਵ ਦੀ ਪਠਾਨਕੋਟ ਤੋਂ ਆਏ ਨੇ, ਬਟਾਲੇ ਤੋਂ ਆ ਕੇ ਗਏ ਨੇ। ਸੋ ਚਾਰ ਪੰਜ ਜ਼ਿਲ੍ਹੇ ਜਿਹੜੇ ਸੱਤ ਜ਼ਿਲ੍ਹਿਆਂ 'ਚ ਬਣ ਰਹੀ, ਉਹਨਾਂ ਚਾਰ ਪੰਜ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਅਸੀਂ ਕੰਬਾਈਨਡ ਹੋ ਕੇ ਅਸੀਂ ਇਹ ਕੀਤਾ ਹੈਗਾ। ਬਾਕੀ ਜਿਹੜੇ ਹੈਗੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕਰ ਲਓ, ਸਾਡਾ ਅੱਜ ਆਉਣਾ ਔਖਾ ਹੈਗਾ। ਫਤਿਹਗੜ੍ਹ ਸਾਹਿਬ ਵਾਲੇ ਵੀ ਆ ਕੇ ਗਏ ਨੇ ਵੀ ਸਾਡਾ ਅੱਜ ਆਉਣਾ ਔਖਾ ਸੀ, ਅਗਲੀ ਮੀਟਿੰਗ 'ਚ ਆ ਜਾਂਗੇ। ਸੋ ਸਾਰੇ ਕਲੈਕਟਿਵ ਐਫਰਟ ਆ ਸਾਰਿਆਂ ਦੀ।
ਸਰ, ਲੋਕਾਂ ਨੂੰ ਸਰਕਾਰ ਕਹੇਗੀ ਵੀ ਅਸੀਂ ਤਾਂ ਜੀ ਲੋਕਾਂ ਦਾ ਫਾਇਦਾ ਕਰ ਰਹੇ ਹਾਂ, ਲੋਕਾਂ ਦਾ ਆਣਾ ਜਾਣਾ ਘਟਾ ਰਹੇ ਹਾਂ, ਲੋਕਾਂ ਦਾ ਖਰਚਾ ਹੁੰਦਾ ਹੈ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ 10-20 ਕਿਲੋਮੀਟਰ ਜਾਣ ਦੇ ਲਈ, ਰੋਜ਼ ਤਰੀਕਾਂ ਪੈਂਦੀਆਂ ਕਿਸੇ ਦੀਆਂ ਜੀ, ਅਸੀਂ ਤਾਂ ਲੋਕਾਂ ਦੇ ਫਾਇਦੇ ਲਈ ਹੈ।
ਇੱਕ ਹੋਰ ਗੱਲ ਦੱਸਣੀ ਚਾਹੁੰਦਾ ਵੀ ਸਾਡੇ ਰੋਪੜ ਸ਼ਹਿਰ ਤੋਂ ਇਸ ਅਦਾਲਤ ਕੰਪਲੈਕਸ ਤੋਂ ਜਿੱਥੇ ਆਪਾਂ ਖੜ੍ਹੇ ਹਾਂ, 2-2.5 ਕਿਲੋਮੀਟਰ ਤੋਂ ਬਾਅਦ ਰੋਪੜ ਦੇ 2-2.5 ਕਿਲੋਮੀਟਰ ਤੋਂ ਬਾਅਦ ਚਮਕੌਰ ਸਾਹਿਬ ਦੀ ਹੱਦ ਸ਼ੁਰੂ ਹੋ ਜਾਂਦੀ ਹੈ ਜਿਹੜੀ ਰੈਵਨਿਊ ਡਿਵੀਜ਼ਨ ਦੀ ਹੈਗੀ ਆ। ਸੋ ਜਦੋਂ ਤੁਹਾਡੀ ਹੱਦ ਹੀ ਸਾਡੇ ਨਾਲ ਲੱਗਦੀ ਹੈ, ਬਿਲਕੁਲ 2 ਕਿਲੋਮੀਟਰ ਅਦਾਲਤ ਕੰਪਲੈਕਸ ਹੈਗਾ, ਤਾਂ ਉੱਥੇ ਐਡੀ ਲੋੜ ਨਹੀਂ ਹੈਗੀ। ਇਹ ਆਲਰੇਡੀ ਚਮਕੌਰ 'ਚ ਹੀ ਮੰਨਿਆ ਜਾਂਦਾ। ਜਿੱਥੇ ਅਸੀਂ ਖੜ੍ਹੇ ਹਾਂ ਚਮਕੌਰ ਤੋਂ 2 ਕਿਲੋਮੀਟਰ ਹੀ ਹੈ ਚਮਕੌਰ ਦੀ ਹੱਦ ਤੋਂ।
ਪਰ ਤੁਹਾਡੇ ਤਾਂ ਜੀ ਵਿਧਾਇਕ ਵੀ ਇੱਥੇ ਦੇ ਵਕੀਲ ਹੈ ਤੇ ਐਮਪੀ ਵੀ ਵਕੀਲ ਹੈ ਜੀ, ਫਿਰ ਤੁਹਾਨੂੰ ਫੇਰ ਇੱਥੇ ਪ੍ਰੋਟੈਸਟ ਕਰਨੇ ਪੈ ਰਹੇ, ਇਕੱਠੇ ਹੋਣਾ ਪੈ ਰਿਹਾ ਜੀ?
ਦੇਖੋ, ਬੇਸਿਕਲੀ ਇਹ ਹਾਈ ਕੋਰਟ ਦਾ ਪ੍ਰੋਜੈਕਟ ਹੈਗਾ। ਉਹਨਾਂ ਨੇ ਸਰਕਾਰ ਨੂੰ ਆਪਣਾ ਪ੍ਰਪੋਜ਼ਲ ਦਿੱਤੀ ਸੀ, ਸਰਕਾਰ ਨੇ ਉਹਨਾਂ ਦੀ ਐਕਸੈਪਟ ਸਰਕਾਰ ਨੇ ਕਰਨੀ ਸੀਗੀ ਕਿ ਅਸੀਂ ਤੁਹਾਨੂੰ ਇਨਫਰਾਸਟ੍ਰਕਚਰ ਪ੍ਰੋਵਾਈਡ ਕਰ ਦਿੰਦੇ ਹਾਂ। ਕਰਦਾ ਕੋਈ ਨਹੀਂ, ਡੰਗਰ ਹੁਣ ਤੱਕ ਨਹੀਂ ਹੋਇਆ। ਆ ਪਠਾਨਕੋਟ ਵਾਲੇ ਵਕੀਲ ਸਾਹਿਬ ਖੜ੍ਹੇ ਆ, ਇਹਨਾਂ ਦੇ ਜ਼ਿਲ੍ਹਾ ਬਣਿਆ ਸੀਗਾ 12 ਸਾਲ ਪਹਿਲਾਂ, ਇਹਨਾਂ ਦਾ ਅੱਜ ਤੱਕ ਨਹੀਂ ਉੱਥੇ ਜ਼ਿਲ੍ਹਾ ਪੱਧਰੀ ਉੱਥੇ ਕੰਪਲੈਕਸ ਨਹੀਂ ਬਣਿਆ ਹੈ। ਸੋ ਸਾਨੂੰ ਬੇਸਿਕਲੀ ਜਿਹੜੀ ਤੁਸੀਂ ਗੱਲ ਪੁੱਛੀ ਸੀ ਵੀ ਦਰਖਤਾਂ ਥੱਲੇ, ਦਰਖਤਾਂ ਥੱਲੇ ਹੀ ਹੈ ਸਾਰੇ। ਸੋ ਜਿਹੜੀ ਸਿਚੁਏਸ਼ਨ ਉਦੋਂ ਹੁੰਦੀ ਸੀ ਸਟਾਰਟਿੰਗ ਦੇ ਵਿੱਚ ਕਿ ਜੇ ਹੌਲੀ ਹੌਲੀ ਡਿਵੈਲਪਮੈਂਟ ਹੋਊਗੀ, ਕੰਪਲੈਕਸ ਬਣਨਗੇ, ਉਹ ਅਸੀਂ ਉਧਰ ਨੂੰ ਵਾਪਸ ਮੁੜਦੇ ਜਾ ਰਹੇ ਹਾਂ ਵੀ ਦਰਖਤਾਂ ਥੱਲੇੋਂ ਆਏ ਸੀ, ਦਰਖਤਾਂ ਥੱਲੇ ਵਾਪਸ ਜਾ ਰਹੇ ਹਾਂ।
ਜੀ ਸਰ, ਉਹੀ ਸਵਾਲ ਤੇ ਆਈਏ ਫਿਰ ਵੀ ਸਰਕਾਰਾਂ ਕਹਿੰਦੀ ਅਸੀਂ ਸਹੂਲੀਅਤ ਦੇ ਰਹੇ ਲੋਕਾਂ ਨੂੰ, ਤੇ ਤੁਸੀਂ ਹੁਣ ਚੱਲ ਕੇ ਜਗਰਾਉਂ ਤੋਂ ਇੱਥੇ ਆ ਗਏ ਜੀ, ਕੋਈ ਪਠਾਨਕੋਟ ਤੋਂ ਆ ਗਏ, ਤੁਹਾਨੂੰ ਕੀ ਲੱਗਦਾ ਵੀ ਇਹ ਸਹੂਲਤ ਨਹੀਂ ਲੋਕਾਂ ਦੇ ਲਈ?
ਇਹ ਸਹੂਲੀਅਤ ਜੇ ਹੁੰਦੀ ਤਾਂ ਜਿਹੜੀ ਸਾਡੀ ਕਲਾਸ ਹੈ ਬਹੁਤ ਪੜ੍ਹੀ ਲਿਖੀ ਕਲਾਸ ਹੈ। ਇਹ ਜੇ ਕੋਈ ਕਵੇ ਵੀ ਜੀ ਅਸੀਂ ਕੋਈ ਆਪਣੇ ਨਿੱਜੀ ਹਿੱਤਾਂ ਦੇ ਲਈ ਇਹ ਚੀਜ਼ ਨੂੰ ਕੀਤਾ ਵਾ, ਤਾਂ ਇਹ ਬਿਲਕੁਲ ਗਲਤ ਹੈ, ਕਿਉਂਕਿ ਇਹ ਜਿੰਨੇ ਵੀ ਅਸੀਂ ਜਿਹੜੇ ਲਿਟੀਗੈਂਟਸ ਆ ਸਾਡੇ, ਜਿਹੜੇ ਸਾਡੇ ਭੈਣ ਭਰਾ ਵਾ, ਜਿਨ੍ਹਾਂ ਨੂੰ ਕੋਈ ਪ੍ਰੋਬਲਮਸ ਆਉਂਦੀਆਂ, ਉਹਨਾਂ ਦੇ ਲਈ ਹੀ ਅਸੀਂ ਕੀਤਾ। ਜਿਵੇਂ ਸਾਡੇ ਪ੍ਰਧਾਨ ਜੀ ਨੇ ਰੋਪੜ ਦੇ, ਇਹਨਾਂ ਨੇ ਮੋਦਗਿਲ ਸਾਹਿਬ ਨੇ ਦੱਸਿਆ ਕਿ ਜਦੋਂ ਇਨਫਰਾਸਟ੍ਰਕਚਰ ਹੀ ਹੈ ਨਹੀਂ ਸਰਕਾਰ ਦੇ ਕੋਲੇ, ਕੋਈ ਕੁਰਸੀ ਨਹੀਂ, ਕੋਈ ਬੈਠਣ ਦੇ ਲਈ ਕੋਈ ਜਗ੍ਹਾ ਨਹੀਂ, ਕੋਈ ਵਕੀਲਾਂ ਦੇ ਲਈ ਕੋਈ ਬਾਰ ਰੂਮ ਨਹੀਂ, ਤੇ ਅਸੀਂ ਜਾ ਕੇ ਕਿੱਥੇ ਖੜਾਂਗੇ, ਕਿੱਥੇ ਬੈਠਾਂਗੇ, ਕਿੱਥੇ? ਜਿਹੜੀਆਂ ਬੇਸਿਕ ਨੈਸੈਸਿਟੀਜ਼ ਹੈ, ਅਸੀਂ ਕਹਿੰਦੇ ਜੀ ਜ਼ਿੰਦਗੀ ਦੀਆਂ ਬੇਸਿਕ ਨੈਸੈਸਿਟੀ ਰੋਟੀ, ਕੱਪੜਾ ਤੇ ਮਕਾਨ ਆ, ਤੇ ਜਿਹੜੀ ਸਾਡੇ ਵਕਾਲਤ ਦੇ ਲਈ ਜਿਹੜੀ ਨੈਸੈਸਿਟੀ ਆ, ਉਹ ਸਾਡੇ ਲਈ ਇੱਕ ਚੇਅਰ, ਸਾਡੇ ਲਈ ਇੱਕ ਟੇਬਲ, ਸਾਡੇ ਲਈ ਬੈਠਣ ਦਾ ਇੱਕ ਪ੍ਰੋਪਰ ਪਲੇਸ, ਉਹ ਵੀ ਤਾਂ ਸਾਡੀ ਬੇਸਿਕ ਨੈਸੈਸਿਟੀ ਹੈ ਨਾ ਵਕਾਲਤ ਦੀ। ਸਰਕਾਰ ਉਹੀ ਨਹੀਂ ਪੂਰੀ ਕਰ ਰਹੀ। ਫਿਰ ਉਸ ਤੋਂ ਬਾਅਦ ਕੀ ਹੋਏਗਾ ਜਦੋਂ ਉੱਥੇ ਇਹ ਚੀਜ਼ਾਂ ਨਹੀਂ ਹੋਣਗੀਆਂ? ਹਾਰਡਸ਼ਿਪਸ ਆਉਣਗੀਆਂ। ਹਾਰਡਸ਼ਿਪ ਕਿਸ ਤਰੀਕੇ ਨਾਲ ਆਉਣਗੀਆਂ ਜਦੋਂ ਕੁਝ ਹੋਊਗਾ ਹੀ ਨਹੀਂ? ਅਸੀਂ ਮੰਨ ਕੇ ਚਲੋ ਇੱਕ ਟਾਈਪਿਸਟ ਹੀ ਨਹੀਂ ਹੈ, ਟਾਈਪਿਸਟ ਨੂੰ ਬੈਠਣ ਦੀ ਜਗ੍ਹਾ ਹੀ ਨਹੀਂ ਹੈ। ਅਸੀਂ ਇੱਕ ਐਪਲੀਕੇਸ਼ਨ ਮੰਨ ਲਓ ਖੜੇ ਪੈਰ ਟਾਈਪ ਕਰਾਣੀ ਹੈ, ਕਿੱਥੇ ਜਾਵਾਂਗੇ ਅਸੀਂ? ਫਿਰ ਵਾਪਸ ਜਗਰਾਉਂ, ਰਾਏਕੋਟ ਤੋਂ ਜਗਰਾਉਂ ਆਵਾਂਗੇ ਜੀ 20 ਕਿਲੋਮੀਟਰ, ਜਾਂ ਰਾਏਕੋਟ ਦੀ ਤਹਿਸੀਲ ਦੇ ਵਿੱਚ ਜਾਵਾਂਗੇ। ਇਸ ਤਰੀਕੇ ਦੇ ਨਾਲ ਇਹ ਹਾਰਡਸ਼ਿਪਸ ਆਉਣਗੀਆਂ, ਵੇਸਟੇਜ ਆਫ ਟਾਈਮ ਹੈ, ਔਰ ਜਿਹੜੀ ਬੋਦਰੇਸ਼ਨ, ਜਿਹੜਾ ਸਾਡੇ ਤੇ ਵੀ ਪ੍ਰੈਸ਼ਰ ਹੈ ਲੀਗਲ ਸਾਡੀ ਫਰੈਟਰਨਿਟੀ ਦੇ ਉੱਤੇ, ਵਕੀਲਾਂ ਦੇ ਉੱਤੇ, ਕਿਉਂਕਿ ਇਨਸਾਫ ਦੇ ਲਈ ਅਗਰ ਕਿਸੇ ਨੇ ਲੜਨਾ ਤਾਂ ਵਕੀਲ ਹੈ, ਵਕੀਲ ਨੇ ਹੀ ਅੰਦਰ ਜਾ ਕੇ ਰੌਲਾ ਪਾਣਾ। ਜੇ ਵਕੀਲ ਹੀ ਇੰਨਾ ਪ੍ਰੈਸ਼ਰਾਈਜ਼ਡ ਹੈ, ਉਹ ਅੰਦਰ ਜਾ ਕੇ ਵਕਾਲਤ ਕੀ ਕਰੂਗਾ?
ਇਹ ਤੁਹਾਡੀ ਹੁਣ ਜਿਹੜੀ ਸਲਾਹ ਹੈ ਸਰਕਾਰ ਨੂੰ ਹੈ ਜਾਂ ਹਾਈ ਕੋਰਟ ਨੂੰ? ਤੁਸੀਂ ਕਹਿ ਰਹੇ ਵੀ ਇਨਫਰਾਸਟ੍ਰਕਚਰ।
ਇਹ ਸਾਡੀ ਜਿਹੜੀ ਸਲਾਹ ਵਾ ਦੋਹਾਂ ਨੂੰ ਹੀ ਹੈ, ਕਿਉਂਕਿ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਨਸੈਪਟ ਹੈ, ਉਹਨਾਂ ਨੇ ਰਿਕਮੈਂਡ ਕੀਤਾ ਹਾਈ ਕੋਰਟ ਨੇ, ਸਰਕਾਰ ਨੇ ਦੇਣੀ ਹੈ ਇੱਥੇ ਇਨਫਰਾਸਟ੍ਰਕਚਰ, ਜਗ੍ਹਾ, ਕੁਝ ਵੀ ਨਹੀਂ ਹੈ। ਜੇ ਇਹ ਚੀਜ਼ਾਂ ਹੁੰਦੀਆਂ ਜਾਂ ਇਹਦਾ ਕੁਝ ਫਾਇਦਾ ਹੁੰਦਾ ਤਾਂ ਜਿਹੜੀ ਸਾਡੀ ਜਮਾਤ ਪੜ੍ਹੀ ਲਿਖੀ ਜਮਾਤ ਹੈ, ਸਭ ਤੋਂ ਇਲਾਈਟ ਪੈਨਲ ਇਹ ਆਂਦਾ ਵਾ, ਕਲਾਸ ਹੈ, ਅਸੀਂ ਇਹ ਚੀਜ਼ ਨਹੀਂ ਸੀ ਕਰਨੀ। ਐਜੀਟੇਸ਼ਨ ਕਰਨ ਦਾ ਜੇ ਕੋਈ ਮਕਸਦ ਹੈ, ਅਸੀਂ ਬੜਾ ਸੋਚ ਕੇ ਸਮਝ ਕੇ, ਔਰ ਜਦੋਂ ਅਸੀਂ ਜੇ ਕੱਲ ਨੂੰ ਸਰਕਾਰ ਨਾਲ ਅਸੀਂ ਬਹਿੰਦੇ ਹਾਂ ਟੇਬਲ ਤੇ, ਔਰ ਮੈਂ ਤੁਹਾਡੇ ਨਾਲ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਸਾਡੀ ਕਲਾਸ ਸਰਕਾਰ ਨੂੰ ਇਸ ਗੱਲ ਨੂੰ ਯਕੀਨ ਕਰੂਗੀ, ਉਹਨੂੰ ਦਵਾਊਗੀ, ਉਹ ਮੰਨੂਗੀ ਸਰਕਾਰ ਕਿ ਵਾਕਈ ਇਹਦੇ ਨੁਕਸਾਨ ਹੈ, ਜਿਸ ਕਰਕੇ ਅਸੀਂ ਐਜੀਟੇਸ਼ਨ ਕਰ ਰਹੇ ਹਾਂ। ਅੱਜ ਅਸੀਂ 4 ਬਾਰ ਐਸੋਸੀਏਸ਼ਨਸ ਦੇ ਜਿਹੜੇ ਨੁਮਾਇੰਦੇ ਇੱਥੇ ਇਕੱਠੇ ਹੋਏ ਆ, 7 ਜ਼ਿਲ੍ਹਿਆਂ 'ਚ ਬਣ ਰਹੀ ਆ ਹਾਲ ਦੀ ਘੜੀ। ਤਿੰਨਾਂ ਨੂੰ ਅੱਜ ਕੋਈ ਕੰਮ ਸੀ, ਉਹ ਨਹੀਂ ਆ ਸਕੇ, ਲੇਕਿਨ ਉਹਨਾਂ ਨੇ ਆਪਣੇ ਪ੍ਰੋਕਸੀ ਭੇਜੇ ਹੈ। ਸੱਤੇ ਹੀ ਸੀ ਅੱਜ ਬਾਰ ਐਸੋਸੀਏਸ਼ਨ, ਔਰ ਜੁਆਇੰਟਲੀ ਅਸੀਂ ਇਹ ਚੀਜ਼ ਨੂੰ ਡਿਕਲੇਅਰ ਕੀਤਾ ਕਿ ਸੋਮਵਾਰ ਦੀ ਪੰਜਾਬ ਲੈਵਲ ਦੀ ਸਾਡੀ ਕਾਲ ਹੈ ਕਿ ਸਾਰੇ ਅਦਾਲਤਾਂ 'ਚ ਕੰਮ ਬੰਦ ਰਹੂਗਾ। ਔਰ ਸਾਡੀ ਜਿਹੜੀ 7 ਇਹ ਬਾਰ ਐਸੋਸੀਏਸ਼ਨਾਂ ਹੈ, ਚਾਹੇ ਉਹ ਜਗਰਾਉਂ ਹੈ, ਪਠਾਨਕੋਟ ਹੈ, ਫਤਿਹਗੜ੍ਹ ਸਾਹਿਬ ਹੈ, ਰੋਪੜ ਹੈ ਜਾਂ ਹੋਰ ਦੋ ਹੈ, ਉਹ ਸਾਰੇ ਦੇ ਸਾਰੇ ਇਨਡੈਫੀਨੇਟਲੀ ਇਸ ਐਜੀਟੇਸ਼ਨ ਨੂੰ ਲੈ ਕੇ ਜਾਣਗੇ ਜਦ ਤੱਕ ਵੀ ਇਹਦਾ ਕੋਈ ਪੱਕਾ ਹੱਲ ਸਾਨੂੰ ਨਹੀਂ ਮਿਲਦਾ।
ਸਰ, ਹਾਈ ਕੋਰਟ ਵੀ ਤਾਂ ਤੁਹਾਡੇ ਨਾਲ ਹੀ ਜੁੜੀ ਹੋਈ ਹੈ ਜੀ। ਜੇ ਹਾਈ ਕੋਰਟ ਉਹ ਚੀਜ਼ਾਂ ਕਿਉਂ ਨਹੀਂ ਸੋਚ ਪਾ ਰਹੀ ਫਿਰ, ਜੇ ਅਸੀਂ ਜਿਹੜੀ ਤੁਹਾਨੂੰ ਦਰਪੇਸ਼ ਆ ਰਹੀਆਂ ਚੁਣੌਤੀਆਂ?
ਉਹਦਾ ਸਰ ਕਾਰਨ ਇਹ ਹੈ ਕਿ ਜਿਹੜੀ ਗਰਾਊਂਡ ਲੈਵਲ ਦੇ ਉੱਤੇ ਜਿਹੜੀਆਂ ਪ੍ਰੋਬਲਮਸ ਹੈ, ਉਹ ਉੱਪਰ ਨਹੀਂ ਪਤਾ, ਉੱਪਰ ਨਹੀਂ ਉਹਨਾਂ ਨੂੰ ਪਤਾ ਕਿ ਗਰਾਊਂਡ ਲੈਵਲ ਤੇ ਕੀ ਹੈ। ਹੁਣ ਜੇ ਮੰਨ ਕੇ ਚੱਲੋ ਇੱਕ ਗ੍ਰਾਮ ਨਿਆਲਿਆ ਮੰਨ ਲਓ ਰਾਏਕੋਟ ਸਾਡੀ, ਹੁਣ ਉਹ ਕਹਿ ਰਹੇ ਜੀ ਲੱਗ ਜੂ, ਹੁਣ ਉੱਥੇ ਇਨਫਰਾਸਟ੍ਰਕਚਰ ਹੀ ਹੈ ਨਹੀਂ। ਉੱਥੇ ਮੰਨ ਲਓ ਚਾਹ ਪੀਣ ਦੇ ਲਈ ਵੀ ਕੋਈ ਬੰਦਾ ਨਹੀਂ ਹੈ, ਟਾਈਪਿਸਟ ਉੱਥੇ ਨਹੀਂ ਹੈ, ਫੋਟੋ ਸਟੇਟ ਉੱਥੇ ਨਹੀਂ ਹੈ, ਠੀਕ ਹੈ, ਬੈਠਣ ਨੂੰ ਜਗ੍ਹਾ ਉੱਥੇ ਨਹੀਂ ਹੈ। ਅਸੀਂ ਕਰਾਂਗੇ ਕੀ ਉੱਥੇ ਜਾ ਕੇ? ਤਾਂ ਉਹਦੇ ਨਾਲੋਂ ਅੱਛਾ ਜਿੱਥੇ ਸਾਡਾ ਚੱਲ ਰਿਹਾ। ਹੁਣ ਸਾਡੀਆਂ ਜਗਰਾਉਂ ਦੇ ਵਿੱਚ ਸਿਵਲ ਕੋਰਟਸ ਹੈ, ਅਸੀਂ ਇਹਦੇ ਨਾਲੋਂ ਇਹ ਕਹਿੰਦੇ ਆ ਕਿ ਰਾਏਕੋਟ ਦੇ ਵਿੱਚ ਸਿਵਲ ਕੋਰਟਸ ਨਹੀਂ ਹੈ, ਤੁਸੀਂ ਰਾਏਕੋਟ ਦੇ ਵਿੱਚ ਸਿਵਲ ਕੋਰਟ ਪਰਮਾਨੈਂਟ ਲਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਘੱਟੋ ਘੱਟ ਵਕੀਲ ਆਪਣਾ ਟਿਕਾਣਾ ਰੱਖਣਗੇ, ਕਲਾਇੰਟਸ ਨੂੰ ਪਤਾ ਕਿ ਅਸੀਂ ਉੱਥੇ ਜਾਣਾ, ਕੋਰਟ ਰੂਮ ਉਹਨਾਂ ਨੂੰ ਪਤਾ ਵੀ ਆਹ ਕੋਰਟ ਹੈ, ਉੱਥੇ ਜਾ ਕੇ ਅਸੀਂ ਕੰਮ ਕਰਾਂਗੇ। ਜਿਹੜੀ ਹੁਣ ਇਹ ਗ੍ਰਾਮ ਨਿਆਇਆਲਿਆ ਹੈ, ਇਹਦੇ ਵਿੱਚ ਕੀ ਪਾਵਰਸ ਹੈ, ਕੀ ਹੈ, ਕੀ ਕੁਛ ਹੈ, ਇਹ ਸਾਰਾ ਕੁਛ ਹੀ ਉਹ ਕਹਿੰਦੇ ਹੁੰਦੇ ਆ ਵੀ ਜਿਵੇਂ ਹੈ ਵੀ ਇੱਕ ਹਾਰਡਸ਼ਿਪ ਦੇ ਤੌਰ ਦੇ ਉੱਤੇ ਹੀ ਪੇਸ਼ ਕੀਤਾ ਗਿਆ ਜੀ, ਇੱਕ ਜਿਹਦੇ ਨਾਲ ਸਾਡੀ ਵਕੀਲ ਜਿਹੜੀ ਕਮਿਊਨਿਟੀ ਹੈ, ਸਾਡੀ ਇਹ ਫਰਟਰਨਿਟੀ ਹੈ, ਉਹ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈ।
ਤੇ ਤੁਸੀਂ ਹੁਣ ਪਠਾਨਕੋਟ ਤੋਂ ਆਏ ਹੋ ਜੀ, ਜ਼ਿਲ੍ਹਾ ਬਣਿਆ ਪਠਾਨਕੋਟ, ਕਿੰਨੀਆਂ ਕੁ ਮੁਸ਼ਕਲਾਂ ਤੁਹਾਨੂੰ ਆਈਆਂ? ਦੱਸਿਆ ਉਹਨਾਂ ਨੇ ਵੀ ਮੁਸ਼ਕਲਾਂ ਬੜੀਆਂ ਆਈਆਂ।
ਹਾਂਜੀ ਸਰ, 2012 ਦੇ 11-12 ਦੇ ਵਿੱਚ ਇਹ ਸਾਡਾ ਜਿਹੜਾ ਸੀਗਾ ਪਠਾਨਕੋਟ ਜ਼ਿਲ੍ਹਾ ਬਣਿਆ ਸੀਗਾ ਤੇ ਡਿਸਟ੍ਰਿਕਟ ਕੋਰਟ ਉਦੋਂ ਐਸਟੈਬਲਿਸ਼ ਹੋਈ ਸੀਗੀ। ਸਾਨੂੰ ਇਹਨਾਂ ਨੇ 14 ਕਿੱਲੇ ਦਾ ਏਕੜ ਦਾ ਪ੍ਰਪੋਜ਼ਲ ਦਿੱਤਾ ਸੀਗਾ ਕਿ ਸਾਨੂੰ 14 ਏਕੜ ਜਿਹੜੀ ਜਗ੍ਹਾ ਉਹ ਮਿਲੂਗੀ। ਸਾਨੂੰ ਹੁਣ ਤੱਕ ਇਹਨਾਂ ਨੇ ਸਾਨੂੰ 7-8 ਕਿੱਲੇ ਦੇ ਕਰੀਬਨ ਤਕਰੀਬਨ ਜਿਹੜੀ ਹੈ ਅਪਰੋਕਸੀਮੇਟਲੀ ਸਾਨੂੰ ਜਗ੍ਹਾ ਦਿੱਤੀ ਹੋਈ ਹੈ। ਬਾਕੀ 6-7 ਕਿੱਲੇ ਵਾਸਤੇ ਆਪਾਂ ਅੱਜ ਵੀ ਜਦੋਜਹਿਦ ਕਰ ਰਹੇ ਹਾਂ, ਅੱਜ ਵੀ ਐਜੀਟੇਸ਼ਨਸ ਕਰ ਰਹੇ ਹਾਂ। ਨਾ ਸਾਡੇ ਕੋਲ ਉੱਥੇ ਕੰਜ਼ਿਊਮਰ ਕੋਰਟਸ ਵੀ ਹੁਣ ਆ ਕੇ ਆਪਾਂ ਬਹੁਤ ਤਰਲੇ ਮਿੰਨਤਾਂ ਮਾਰ ਕੇ 12-13 ਸਾਲ ਦੇ ਵਿੱਚ ਆਪਣਾ ਸੰਘਰਸ਼ ਦੇ ਥਰੂ ਆਪਾਂ ਕੰਜ਼ਿਊਮਰ ਕੋਰਟ ਲੈ ਕੇ ਆਏ ਹਾਂ, ਔਰ ਉਹ ਵੀ ਕੰਜ਼ਿਊਮਰ ਕੋਰਟ ਸਾਨੂੰ ਉਸ ਸ਼ਹਿਰ ਦੇ ਹੱਬ 'ਚ ਦਿੱਤੀ ਹੈ ਜਿੱਥੇ ਇੰਨਾ ਜ਼ਿਆਦਾ ਟ੍ਰੈਫਿਕ ਜਾਮ ਰਹਿੰਦਾ, ਇੰਨਾ ਜ਼ਿਆਦਾ, ਜਿੱਥੇ ਕਿ ਸਿਰਫ ਇੱਕ ਸਾਈਕਲ ਤੱਕ ਦਾ ਹੀ ਇੱਕ ਜਿਹੜੀ ਪਾਰਕਿੰਗ ਉੱਥੇ ਅਵੇਲੇਬਿਲਟੀ ਹੁੰਦੀ ਹੈ, ਮੋਟਰਸਾਈਕਲ ਤੱਕ ਵੀ ਸਾਨੂੰ ਉੱਥੇ ਬਹੁਤ ਦਿੱਕਤ ਹੁੰਦੀ ਹੈ। ਉਹ ਵੀ ਆਪਾਂ ਡਿਮਾਂਡਾਂ ਇਹਨਾਂ ਦੇ ਅੱਗੇ ਰੱਖੀਆਂ ਕਿ ਜਿਹੜੀ ਇੱਕੋ ਹੀ ਬਿਲਡਿੰਗ ਦੇ ਅੰਡਰ ਸਾਨੂੰ ਇਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਣ, ਕੰਜ਼ਿਊਮਰ ਕੋਰਟ ਵੀ ਸਾਨੂੰ ਇੱਕੋ ਬਿਲਡਿੰਗ ਦੇ ਅੰਦਰ ਦਿੱਤੀ ਜਾਏ, ਔਰ ਸਾਡੀ ਜਿਹੜੀ ਐਡੀਸ਼ਨਲ ਲੈਂਡ ਦਾ ਸਾਡਾ ਮੁੱਦਾ, ਵਕੀਲ ਸਾਹਿਬਾਨਾਂ ਦੇ ਚੈਂਬਰਸ ਦਾ ਮੁੱਦਾ, ਉਹ ਸਾਰੀਆਂ ਆਪਾਂ ਇਹ ਸਰਕਾਰਾਂ ਦੇ ਅੱਗੇ ਰੱਖੀਆਂ ਸੀਗੀਆਂ। ਪਰ ਸਰਕਾਰਾਂ ਦਾ ਇਸ ਚੀਜ਼ਾਂ ਤੋਂ ਧਿਆਨ ਹਟ ਕੇ ਕਿਸੇ ਹੋਰ ਹੀ ਤਰਫ ਇਹਨਾਂ ਦਾ ਜਿਹੜਾ ਧਿਆਨ ਹੈ ਉਹ ਚੱਲ ਗਿਆ। ਔਰ ਗ੍ਰਾਮ ਨਿਆਇਲੇ ਜਿਹੜਾ ਸਾਡਾ ਧਾਰ ਕਲਾਂ ਬਲਾਕ ਦੇ ਵਿੱਚ ਜਿਹੜਾ ਇਹਨਾਂ ਨੇ ਇਸਟੈਬਲਿਸ਼ਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਦਾ ਜਿਹੜਾ ਪ੍ਰਪੋਜ਼ਲ ਆਇਆ ਐਸਟੈਬਲਿਸ਼ਮੈਂਟ ਕਰਨ ਦੀ, ਉਹ ਸਰ ਪਹਿਲੀ ਗੱਲ ਤੇ ਜਿਹੜਾ ਧਾਰ ਕਲਾਂ ਉਹ ਹੈ ਕੰਢੀ ਏਰੀਆ, ਉਹ ਹੈ ਪਹਾੜੀ ਇਲਾਕਾ ਏਰੀਆ, ਠੀਕ ਹੈ ਸਰ। ਦੂਸਰੀ ਗੱਲ ਹੈ ਉੱਥੇ ਹੈ ਤਹਿਸੀਲ ਔਰ ਐਸਡੀਐਮ ਆਫਿਸ, ਉੱਥੇ ਵੀ ਵਕੀਲ ਸਾਹਿਬਾਨ ਜਦੋਂ ਜਾਂਦੇ ਆ ਉੱਥੇ ਉਹਨਾਂ ਨੂੰ ਵੀ ਬੈਠਣ ਦੀ ਕੋਈ ਸੁਵਿਧਾ ਨਹੀਂ ਹੈ, ਕੋਈ ਸਹੂਲਤ ਨਹੀਂ ਹੈ, ਔਰ ਉੱਥੇ ਵਕੀਲ ਸਾਹਿਬ ਲਈ ਕੋਈ ਚੇਅਰ ਵਗੈਰਾ ਕੁਝ ਨਹੀਂ ਹੈਗੀ ਹੈ, ਔਰ ਪ੍ਰੋਪਰ ਕੋਈ ਇਨਫਰਾਸਟ੍ਰਕਚਰ ਉੱਥੇ ਕੋਈ ਵੈਲ ਐਸਟੈਬਲਿਸ਼ ਨਹੀਂ ਹੈਗਾ ਜੀ, ਠੀਕ ਹੈ ਜੀ। ਔਰ ਦੂਸਰੀ ਗੱਲ, ਅਗਰ ਉੱਥੇ ਗ੍ਰਾਮ ਨਿਆਇਲੇ ਬਣ ਜਾਏਗਾ, 30 ਤੋਂ 32 ਕਿਲੋਮੀਟਰ ਸਾਡੇ ਜਿਹੜਾ ਪਠਾਨਕੋਟ ਡਿਸਟ੍ਰਿਕਟ ਤੋਂ ਜਿੱਥੇ ਸਾਰੇ ਇਸ ਲਈ ਵਕੀਲ ਸਾਹਿਬਾਨ ਬਹਿੰਦੇ ਆ, 30 ਤੋਂ 32 ਕਿਲੋਮੀਟਰ ਹੈ, ਔਰ ਨੀਅਰ ਅਬਾਊਟ ਸਾਨੂੰ ਘੰਟਾ ਲੱਗ ਜਾਂਦਾ ਉੱਥੇ ਤੱਕ ਪਹੁੰਚਦੇ ਪਹੁੰਚਦੇ, ਇੱਕ ਘੰਟੇ ਦਾ ਸਫ਼ਰ ਹੈ ਜਿਹੜਾ ਸਾਨੂੰ ਉੱਥੇ ਤੱਕ ਪਹੁੰਚਣਾ ਹੁੰਦਾ। ਹੁਣ ਸਾਨੂੰ ਐਟ the same time ਆਪਾਂ ਡਿਸਟ੍ਰਿਕਟ ਕੋਰਟ ਕੰਮ ਕਰੀਏ, ਕਿਉਂਕਿ ਲੋਕਾਂ ਦੇ ਤੇ ਨੁਮਾਇੰਦੇ ਅਸੀਂ ਹਾਂ, ਲੋਕਾਂ ਨੂੰ ਆਪਾਂ ਜਸਟਿਸ ਹਾਂ, ਉਹਨਾਂ ਨੇ ਜਾਣਾ।
ਤੱਕ ਚੱਲ ਕੇ ਆਉਣਾ।
ਅਗਰ ਲੋਕਾਂ ਦੀ ਸਰਕਾਰ ਲੋਕਾਂ ਦੀ ਸਹੂਲਤਾਂ ਦੇਖ ਰਹੀ ਹੈ ਤੇ ਲੋਕਾਂ ਨੇ ਕਿਹਦੇ ਥਰੂ ਆਉਣਾ? ਸਾਡੇ ਥਰੂ। ਅਸੀਂ ਉਹਨਾਂ ਦੇ ਨੁਮਾਇੰਦੇ ਬਣ ਕੇ ਜੱਜਾਂ ਦੇ ਅੱਗੇ ਉਹਨਾਂ ਦੀ ਆਵਾਜ਼ ਰੱਖਣੀ ਹੈ, ਉਹਨਾਂ ਨੂੰ ਜਸਟਿਸ ਦਿਵਾਉਣਾ। ਆਪਾਂ ਡਿਸਟ੍ਰਿਕਟ ਕੋਰਟ ਪਠਾਨਕੋਟ ਹੈ, ਆਪਾਂ ਉੱਥੇ ਬੈਠੇ ਹਾਂ, ਸੇਮ ਸਾਈਮਲਟੇਨੀਅਸਲੀ ਸਾਨੂੰ ਆਵਾਜ਼ ਪੈ ਜਾਂਦੀ ਹੈ ਧਾਰ ਕਲਾਂ, 1 ਘੰਟੇ ਦਾ ਸਫ਼ਰ ਆਪਾਂ ਉੱਥੇ ਤੈਅ ਕਰਕੇ ਚੱਲੇ, ਉੱਥੋਂ ਜਾਈਏ ਫੇਰ ਸਾਨੂੰ ਆਵਾਜ਼, ਮਤਲਬ ਕਿ ਆਪਾਂ ਤੇ ਫਿਰ ਰਹਿਣਾ ਗੱਡੀਆਂ ਦੇ ਵਿੱਚ ਹੀ, ਤੇ ਜਿਹੜੇ ਆਪਣੇ ਸਾਡੇ ਲਿਟੀਗੈਂਟਸ ਹੈ ਉਹ ਤੇ ਸਫਰ ਕਰਨਗੇ ਹੀ ਕਰਨਗੇ, ਕਿਉਂਕਿ ਐਡਵੋਕੇਟਸ ਤੋਂ ਬਿਨਾਂ ਲਿਟੀਗੈਂਟਸ ਦਾ ਜਿਹੜਾ ਕੋਰਟ ਦੇ ਵਿੱਚ ਤੇ ਨਾ ਜਾ ਸਕਦੇ ਤੇ ਨਾ ਉਹਨਾਂ ਨੂੰ ਜਸਟਿਸ ਪ੍ਰੋਵਾਈਡ ਹੋ ਸਕਦਾ। ਇਸ ਕਰਕੇ ਜਿਹੜੀ ਅੱਜ ਇਹਨਾਂ ਨੇ ਐਜੀਟੇਸ਼ਨ ਜਿਹੜੀ ਹੈ, ਮੈਂ ਰੋਪੜ ਬਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਅੱਜ ਇੱਥੇ ਬੁਲਾਇਆ, ਸਾਨੂੰ ਉਹਨਾਂ ਨੇ ਸੱਦਿਆ ਔਰ ਅਸੀਂ ਉਹਦੇ ਨਾਲ ਖੜੇ ਹਾਂ। ਔਰ ਅਸੀਂ ਪੂਰੀ ਸਟੇਟ ਵਾਈਡ ਜਿਹੜੀ ਕਾਲ ਹੈ ਸੋਮਵਾਰ ਤੋਂ ਜਿਹੜੀ ਹੈ ਦਿੱਤੀ ਗਈ ਹੈ, ਅਸੀਂ ਉਹਦੇ ਨਾਲ ਪੂਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਇਸ ਐਜੀਟੇਸ਼ਨ ਨੂੰ ਪੂਰਾ ਉੱਥੇ ਤੱਕ ਪੂਰੀ ਲੈ ਕੇ ਜਾਵਾਂਗੇ ਤਾਂ ਕਿ ਜਿਹੜਾ ਸਾਡਾ ਜਿਹੜਾ ਇਹ ਐਜੀਟੇਸ਼ਨ ਦਾ ਜਿਹੜਾ ਮਕਸਦ ਹੈ, ਉਹ ਫੁੱਲਫਿਲ ਹੋਏ ਜੀ।
ਸਰ, ਤੁਹਾਡੀ ਉਮਰ ਜਿਹੜੀ ਹੈਗੀ ਕਾਫੀ ਹੋ ਗਈ, ਤੇ ਇਹ ਅਕਸਰ ਕਹਿ ਦਿੱਤਾ ਜਾਂਦਾ ਜਾਂ ਬਜ਼ੁਰਗਾਂ ਦੇ ਨਾਲ ਕੰਪੇਅਰ ਕੀਤਾ ਜਾਂਦਾ ਸੀ ਯੰਗ ਜਨਰੇਸ਼ਨ ਨੂੰ ਤਾਂ ਵੀ ਅਸੀਂ ਤਾਂ ਬੜੇ ਮੁਸ਼ਕਲ ਹਾਲਾਤਾਂ 'ਚ ਕੰਮ ਕੀਤਾ ਹੋਇਆ, ਅਸੀਂ ਤਾਂ ਇਦਾਂ ਵੀ ਕੰਮ ਕਰਦੇ ਸੀ। ਤੁਹਾਨੂੰ ਵੀ ਲੱਗਦਾ ਵੀ ਇਹ ਸਮੱਸਿਆਵਾਂ ਵਾਕਿਆ ਸਮੱਸਿਆਵਾਂ ਜਾਂ ਨਵੇਂ ਮੁੰਡੇ ਕੰਮ ਨਹੀਂ ਕਰਨਾ ਚਾਹੁੰਦੇ ਖੜ ਕੇ ਜੀ?
ਵਾਕਿਆ ਹੀ ਸਮੱਸਿਆ ਹੈ। ਨਵੇਂ ਮੁੰਡੇ ਨਹੀਂ ਕੰਮ ਕਰਨਾ। ਜੇ ਇੱਕ ਲਾਇਰ ਕਿਤੇ ਬਾਹਰ ਚਲਿਆ ਗਿਆ, ਦੂਜਾ ਇੱਥੇ ਫਸ ਗਿਆ, ਤਾਂ ਕੰਮ ਹੀ ਨਹੀਂ ਹੋਣਾ।
ਹੋਣਾ ਨਹੀਂ।
ਕੋਰਟਾਂ ਦਾ ਕੰਮ ਹੀ ਸਟੈਂਡ ਸਟਿਲ ਹੋ ਜਾਣਾ। ਮੇਨਲੀ ਗੱਲ ਇਹ ਹੈ ਵੀ ਜਿਹੜੀ ਵਕੀਲਾਂ ਦੀ ਖੱਜਲ ਖੁਆਰੀ ਆ, ਉਹ ਵਧੇਗੀ। ਉੱਥੇ ਮੈਂ ਨੰਗਲ ਗਿਆ ਸੀ, ਨੰਗਲ ਵੀ ਉੱਥੇ ਕੋਈ ਇਨਫਰਾਸਟ੍ਰਕਚਰ ਨਹੀਂ। ਤੁਸੀਂ ਬੱਸ ਸਟੈਂਡ ਤੋਂ ਅੱਗੇ ਕੋਈ ਜਾਣ ਦਾ ਸਾਧਨ ਹੀ ਹੈ ਨਹੀਂਗਾ। ਠੀਕ ਹੈ, ਸਾਡੇ ਕੋਲ ਪਹਿਲਾਂ ਇਨਫਰਾਸਟ੍ਰਕਚਰ ਹੋਵੇ, ਵਕੀਲਾਂ ਲਈ ਸੁਵਿਧਾਵਾਂ ਹੋਣ, ਸਟੈਂਪ ਵੈਂਡਰ ਨਹੀਂ ਆ ਉੱਥੇ ਹੈਂ। ਹੋਰ ਇੱਥੇ ਕੀ ਕਰਨਗੇ? ਅੱਜ ਤੋਂ 2 ਕਿਲੋਮੀਟਰ ਤੇ ਚਮਕੌਰ ਸਾਹਿਬ ਸ਼ੁਰੂ ਦਾ ਏਰੀਆ ਸ਼ੁਰੂ ਹੋ ਜਾਂਦਾ, ਉਹ ਲੋਕ ਫਿਰ 13 ਕਿਲੋਮੀਟਰ ਉੱਧਰ ਨੂੰ ਜਾਣਗੇ ਕਿ 2 ਕਿਲੋਮੀਟਰ ਇੱਥੇ ਨੂੰ ਆਉਣਗੇ? ਕੰਪੈਰੀਟਿਵਲੀ ਇਹ ਜਿਹੜੀ ਰੋਪੜ ਆ, ਉਹਨਾਂ ਵਾਸਤੇ ਬੈਟਰ ਹੈ।
ਜੀ ਬਿਲਕੁਲ। ਸਰ, ਇਹ ਦੱਸੋ ਕਿ ਹੁਣ ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਕੀ ਆਉਣਗੀਆਂ? ਸਰਕਾਰ ਤਾਂ ਹਮੇਸ਼ਾ ਕਹਿੰਦੀ ਹੈ ਵੀ ਅਸੀਂ ਸੱਥਾਂ 'ਚੋਂ ਆਉਂਗੇ, ਅਸੀਂ ਚੰਡੀਗੜ੍ਹ ਨਹੀਂ ਬਹਿੰਦੇ, ਅਸੀਂ ਪਿੰਡ ਪਿੰਡ ਜਾ ਕੇ ਮੁਸ਼ਕਲਾਂ ਦਾ ਹੱਲ ਕਰ ਦਾਂਗੇ। ਜੇ ਹੁਣ ਸਰਕਾਰ ਕਰ ਰਹੀ ਆ ਤਾਂ ਲੋਕਾਂ ਨੂੰ ਕੀ ਮੁਸ਼ਕਲਾਂ ਆਉਣੀਆਂ? ਵਕੀਲਾਂ ਨੇ ਤਾਂ ਆਪਣੀ ਦੱਸਤੀਆਂ।
ਦੇਖੋ, ਇਹਦੇ ਵਿੱਚ ਮੈਂ ਸਤਨਾਮ ਜੀ ਤੁਹਾਨੂੰ ਬੈਕਗ੍ਰਾਉਂਡ ਦੱਸਣੀ ਚਾਹੁੰਦਾ ਕਿ ਸਾਡਾ ਦੇਸ਼ ਸੰਵਿਧਾਨ ਦੇ ਨਾਲ ਚੱਲਦਾ। ਸੰਵਿਧਾਨ ਦੇ ਵਿੱਚ ਕੇਂਦਰ ਦੇ ਕੋਲ ਅਲੱਗ ਅਧਿਕਾਰ ਹੈ, ਸਟੇਟਾਂ ਦੇ, ਰਾਜਾਂ ਦੇ ਅਲੱਗ ਅਧਿਕਾਰ ਹੈ। ਸਾਡੀ ਲੜਾਈ ਪੰਜਾਬੀਅਤ ਦੀ ਹਮੇਸ਼ਾ ਰਹੀ ਹੈ ਕਿ ਸਟੇਟ ਨੂੰ ਵੱਧ ਅਧਿਕਾਰ ਦਿੱਤੇ ਜਾਣ, ਜਿਹੜੇ ਅਧਿਕਾਰ ਹੈਗੇ ਆ ਉਹ ਐਜ਼ it is implement ਹੋਣ। ਹੁਣ ਤੁਸੀਂ ਥਰੂ ਆਊਟ ਦੀ ਹਿਸਟਰੀ ਦੇਖ ਲਓ ਵੀ ਇੱਕੋ ਇੱਕ ਕਲਾਸ ਹੈ ਜਿਹੜੀ ਸਟੇਟ ਦੇ ਖਿਲਾਫ ਹਮੇਸ਼ਾ ਲੜਾਈ ਲੜਦੀ ਹੈ, ਉਹ ਕਲਾਸ ਹੈ ਵਕੀਲ। ਚਾਹੇ ਉਹ ਕਲਾਇੰਟ ਦੇ ਪੈਰਵੀ ਕਰਕੇ ਲੜੇ, ਚਾਹੇ ਸਰਕਾਰਾਂ ਦੇ ਗਲਤ ਐਕਟ ਕਾਨੂੰਨ ਜਿਹੜੇ ਪਾਸ ਹੁੰਦੇ ਆ ਉਹਨਾਂ ਦਾ ਵਿਰੋਧ ਕਰਕੇ ਕਰੇ। ਤੇ ਸਰਕਾਰ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਜਿਹੜੀ ਸ਼ਕਤੀ ਹੈ, ਸੰਵਿਧਾਨ ਤੇ ਬਣ ਗਿਆ। ਸੰਵਿਧਾਨ ਬਣਨ ਤੋਂ ਬਾਅਦ ਜਦੋਂ ਸਰਕਾਰਾਂ ਨੇ ਸੋਚਿਆ, ਮੈਜੋਰਿਟੀ ਚ ਆਉਂਦੀਆਂ ਨੇ, ਕਿ ਸਾਰੀ ਸ਼ਕਤੀ ਜਿਹੜੀ ਹੈਗੀ ਆ ਉਹ ਲੋਕਾਂ ਦੇ ਕੋਲ ਹੈ, ਉਹਨੂੰ ਕੇਂਦਰੀਕਰਨ ਉਹਦਾ ਕਿਵੇਂ ਕੀਤਾ ਜਾਵੇ। ਪਹਿਲਾਂ ਸਰਕਾਰਾਂ ਨੇ ਸਟੇਟਾਂ ਨੂੰ ਕੁਝ ਪਾਲਿਸੀਆਂ ਦਿੱਤੀਆਂ ਕਿ ਤੁਹਾਨੂੰ ਅਸੀਂ ਮੰਨ ਲਓ ਫਾਈਨੈਂਸ ਦੇਣਾ। ਇੱਕ ਐਜੂਕੇਸ਼ਨ ਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ 1992 93 ਦੌਰਾਨ ਸਰਬ ਸਿੱਖਿਆ ਅਭਿਆਨ ਆਇਆ ਸੀਗਾ। ਉਹਦੇ ਵਿੱਚ ਨਾਅਰਾ ਇਹ ਦਿੱਤਾ ਗਿਆ ਸੀਗਾ ਕਿ ਹਰ ਇੱਕ ਨੂੰ ਸਿੱਖਿਆ ਦੇਣੀ ਆ। ਸਟੇਟਾਂ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਕੋਈ ਸਕੀਮ ਦੇਵਾਂਗੇ, ਤੁਸੀਂ ਉਹਦੇ 'ਚ ਪਾਰਟਿਸਿਪੇਟ ਕਰੋ, 2000 ਜਾਂ 3000 ਰੁਪਈਆ ਤੁਸੀਂ ਉੱਥੇ ਵਲੰਟੀਅਰ ਰੱਖੋ। ਉਹਨਾਂ ਦਾ ਲਾਈਫ ਸਪੈਨ ਖਤਮ ਹੋ ਗਿਆ। ਸਟੇਟਾਂ ਆਪਣਾ ਇਨਫਰਾਸਟ੍ਰਕਚਰ ਡਿਵੈਲਪ ਹੀ ਨਹੀਂ ਕਰ ਸਕੀਆਂ ਐਜੂਕੇਸ਼ਨ ਪਾਲਿਸੀ ਦੇ, ਜਿਸ ਕਰਕੇ ਸਾਡਾ ਅੱਜ ਨੁਕਸਾਨ ਵੱਡੇ ਪੱਧਰ ਤੇ ਹੋਇਆ। ਐਵੇਂ ਹੀ ਉਹ ਪੇਂਡੂ ਜਿਹੜਾ ਸਟਰਕਚਰ ਹੈਗਾ, ਉਹਨੂੰ ਕਹਿੰਦੇ ਆ ਵੀ ਅਸੀਂ ਕੇਂਦਰ ਸਰਕਾਰ ਇੰਨਾ ਪੈਸਾ ਦਊਗੀ, ਸਟੇਟ ਇੰਨਾ ਪੈਸਾ ਪਾਵੇ।
ਮਤਲਬ ਸਾਨੂੰ ਸਨੱਬ ਕਰਕੇ ਰੱਖਦੀਆਂ ਨੇ। ਉਹ ਜਿਹੜੀ ਉਹਨਾਂ ਦੀ ਜਿਹੜੀ ਬੜੀ ਪਾਲਿਸੀ ਹੈ, ਇਹ ਕੇਂਦਰੀਕਰਨ ਦੀ ਪਾਲਿਸੀ ਹੈ। ਇਹ ਉਹਨਾਂ ਨੇ ਪਹਿਲਾਂ ਤਾਂ ਰਾਜਨੀਤਿਕ ਤੌਰ ਤੇ, ਵਿਧਾਨਿਕ ਔਰ ਪਾਰਲੀਮੈਂਟ ਵਿੱਚ ਜਾਰੀ ਰੱਖੀ। ਹੁਣ ਉਹਨਾਂ ਨੇ ਲੰਮੇ ਸਮੇਂ ਤੋਂ ਸੋਚਿਆ ਵੀ ਜਿਹੜੀ ਕਲਾਸ ਏਕਾ ਕਰਕੇ ਹਮੇਸ਼ਾ ਲੋਕਾਂ ਦੇ ਲਈ ਖੜਦੀ ਆ, ਸਰਕਾਰਾਂ ਦੇ ਜ਼ੁਲਮ ਦੇ ਵਿਰੁੱਧ ਖੜਦੀ ਹੈ, ਉਹਨੂੰ ਡਿਸਇੰਟੀਗ੍ਰੇਟ ਕਰਿਆ ਜਾਏ, ਉਹਨੂੰ ਸਟੇਬਲ ਨਾ ਰਹਿਣ ਦਿੱਤਾ ਜਾਵੇ, ਉਹਦੇ ਵਿੱਚ ਇੱਕ ਅਰਾਜਕਤਾ ਵਾਲਾ ਮਾਹੌਲ ਪੈਦਾ ਕਰ ਦਿੱਤਾ ਜਾਵੇ।
ਮਤਲਬ ਕਹਿ ਲਓ ਵੀ ਸਿੱਧੇ ਸ਼ਬਦਾਂ 'ਚ ਵਕੀਲ ਭੰਬਲ ਭੂਸੇ 'ਚ ਪਏ ਰਹਿਣ ਤੇ ਉਲਝਿਆ ਰਹੇ ਕੰਮ।
ਹੁਣ ਜਿਹੜਾ ਲੋਕਾਂ ਦਾ ਵੱਡਾ ਨੁਕਸਾਨ ਹੈ, ਦੇਖੋ, ਸਰਕਾਰਾਂ ਸਾਰੇ ਪਾਸੇ ਕਹਿੰਦੀਆਂ ਨੇ ਕਿ ਅਸੀਂ ਤੁਹਾਨੂੰ ਇੱਕ ਵਿੰਡੋ ਦਵਾਂਗੇ, ਇੱਕ ਵਿੰਡੋ ਥੱਲੇ ਤੁਹਾਨੂੰ ਸਭ ਕੁਝ ਮਿਲੇਗਾ, ਲੇਕਿਨ ਜਿਹੜਾ ਇਨਸਾਫ ਹੈ ਉਹ ਇੱਕ ਵਿੰਡੋ ਥੱਲੇ ਕਿਉਂ ਨਹੀਂ? ਤੁਸੀਂ ਰੋਪੜ ਦੀ ਐਗਜ਼ਾਮਪਲ ਲਓ, ਇਹ 80ਵੀਂ ਦੇ ਵਿੱਚ ਸਾਰਾ ਕੁਝ ਇੱਥੇ ਬਣਿਆ ਸੀਗਾ। ਇੱਕ ਐਗਜ਼ਾਮਪਲ ਸੀਗੀ ਜਦੋਂ ਗਿਆਨੀ ਜੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਕਿ ਸਾਰੀਆਂ ਕੋਰਟਸ, ਸਾਰਾ ਪ੍ਰਸ਼ਾਸਨਿਕ ਕੰਪਲੈਕਸ ਇੱਥੇ ਸੀਗਾ। ਇੱਕ ਵਿਅਕਤੀ ਜੋ ਜਿਸ ਤਰ੍ਹਾਂ ਵੀ ਸਾਧਨ ਹੈ ਆਪਣਾ ਆਉਂਦਾ ਹੈ, ਆਪਣਾ ਉਹਨੇ ਬੀਡੀਪੀਓ ਆਫਿਸ ਜਾਣਾ, ਡੀਸੀ ਆਫਿਸ ਜਾਣਾ, ਐਸਐਸਪੀ ਆਫਿਸ ਜਾਣਾ, ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜਾਣਾ, ਡੀਆਰਓ ਦੇ ਜਾਣਾ ਜਾਂ ਖਜ਼ਾਨਾ ਆਫਿਸ ਜਾਣਾ ਜਾਂ ਭਲਾਈ ਦਫ਼ਤਰ ਜਾਣਾ, ਜਿੱਥੇ ਕਿਤੇ ਵੀ ਜਾਣਾ, ਉਹ ਇੱਕ ਬਿਲਡਿੰਗ ਦੇ ਵਿੱਚ ਮਿਲਦਾ ਸੀਗਾ। ਹੁਣ ਇਹਨਾਂ ਲੋਕਾਂ ਨੇ ਕੀ ਕਰਿਆ ਕਿ ਇਹਨਾਂ ਨੂੰ ਅਲੱਗ-ਅਲੱਗ ਕਰ ਦਿੱਤਾ ਜਾਵੇ। ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ, ਲਗਭਗ 90% ਲੋਕਾਂ ਦੇ ਕੋਲ ਸਾਰੇ ਸਾਧਨ, ਚਾਹੇ ਉਹ ਕਮਿਊਨੀਕੇਸ਼ਨ ਦਾ ਹੋਵੇ, ਚਾਹੇ ਟਰਾਂਸਪੋਰਟ ਦਾ ਹੋਵੇ, ਉਹ ਅਵੇਲੇਬਲ ਹੈਗਾ। ਸਰਕਾਰ ਦਾ ਕੀ ਕੰਮ ਹੁੰਦਾ? ਸਰਕਾਰ ਦਾ ਕੰਮ ਹੁੰਦਾ ਹੈਗਾ ਕਿ ਉਹ ਚੀਜ਼ ਜਿਹੜੀ ਕਿਸੇ ਅਵੇਲੇਬਲ ਨਾ ਹੋਵੇ, ਉਹ ਲੋਕਾਂ ਤੱਕ ਪਹੁੰਚਾਈ ਜਾਵੇ। ਅੱਜ ਦੀ ਡੇਟ ਦੇ ਵਿੱਚ ਵੀਡੀਓਗ੍ਰਾਫੀ ਦੇ ਰਾਹੀਂ ਗਵਾਹੀ ਹੁੰਦੀ ਹੈ, ਸਾਰਾ ਸਿਸਟਮ ਡਿਵੈਲਪ ਹੋ ਚੁੱਕਿਆ ਹੈ, ਇਲੈਕਟ੍ਰੋਨਿਕ ਮਾਧਿਅਮ ਜਿਹੜੇ ਆ ਉਹ ਵੱਡੀ ਤੇਜ਼ੀ ਦੇ ਨਾਲ ਵੱਧ ਰਹੇ ਹੈ। ਲੋਕਾਂ ਦਾ ਨੁਕਸਾਨ ਇੱਥੇ ਕੀ ਹੈ? ਲੋਕਾਂ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਤੁਹਾਨੂੰ ਡਿਸਟ੍ਰਿਕਟ ਹੈੱਡਕੁਆਟਰ ਤੇ ਇੱਕ ਵੈਲ ਐਸਟੈਬਲਿਸ਼ਡ, ਐਕਸਪੀਰੀਅੰਸਡ ਜਿਹੜੀ ਲਾਇਰ ਦੀ ਟੀਮ ਮਿਲਦੀ ਆ। ਤੁਸੀਂ ਜਿੰਨੀਆਂ ਵੀ ਜਿਹੜੀਆਂ ਛੋਟੀਆਂ ਕਚਹਿਰੀਆਂ ਹੈਗੀਆਂ ਨੇ, ਉੱਥੇ ਦਾ ਜਿਹੜਾ ਇਨਫਰਾਸਟ੍ਰਕਚਰ ਹੈਗਾ ਉਹ ਅਦਾਲਤੀ ਮਾਪਦੰਡਾਂ ਦੇ ਅਨੁਸਾਰ ਖਰਾ ਹੀ ਨਹੀਂ ਉਤਰਦਾ। ਰੋਪੜ ਦਾ ਬਹੁਤ ਵਧੀਆ ਕਚਹਿਰੀ ਕੰਪਲੈਕਸ ਸੀਗਾ 1980 ਦੇ ਵਿੱਚ ਸ਼ੁਰੂ ਹੋ ਕੇ ਹੁਣ ਤੱਕ, ਲੇਕਿਨ ਪਿਛਲੇ 10-12 ਸਾਲਾਂ ਦੌਰਾਨ ਜਿਵੇਂ ਹੀ ਬਦਲਾਅ ਆਇਆ, ਆਰਥਿਕ ਬਦਲਾਅ ਆਇਆ ਲੋਕਾਂ ਦਾ, ਤਾਂ ਸਾਨੂੰ ਇੱਥੇ ਕਮ ਸੇ ਕਮ 1000 ਗੱਡੀ ਦੀ ਪਾਰਕਿੰਗ ਦੀ ਜ਼ਰੂਰਤ ਆ ਮਿਨੀਮਮ, ਲੇਕਿਨ ਸਾਡੇ ਕੋਲ 10 ਗੱਡੀਆਂ ਪਾਰਕ ਕਰਨ ਦੀ ਵੀ ਜਗ੍ਹਾ ਨਹੀਂ ਹੈਗੀ। 2.5 ਕਿਲੋਮੀਟਰ ਕਚਹਿਰੀ ਦੇ ਆਲੇ ਦੁਆਲੇ, ਬੱਚਰ ਚੌਂਕ ਤੋਂ ਲੈ ਕੇ ਵੇਰਕਾ ਚੌਂਕ ਤੱਕ, ਵੇਰਕਾ ਚੌਂਕ ਤੋਂ ਲੈ ਕੇ ਜਿਹੜਾ ਸ਼ਮਸ਼ਾਨ ਘਾਟ ਹੈਗਾ ਹਵੇਲੀ ਵਾਲਾ, ਉਸ ਤੋਂ ਬਾਅਦ ਜਿਹੜਾ ਸਾਰਾ ਡਿਪਟੀ ਕਮਿਸ਼ਨਰ ਦਾ ਦਫ਼ਤਰ ਹੈਗਾ, ਪੀਡਬਲਿਊ ਦੇ ਦਫ਼ਤਰ ਹੈਗੇ ਆ ਜਾਂ ਆਰਮੀ ਕੰਟੀਨ ਹੈਗੀ ਹੈ, ਇਹਨਾਂ ਦੇ ਜਿਹੜੇ 5-7 ਏਕੜ ਹੈਗੇ ਆ, ਉਹ ਸਾਰੇ ਜਿਹੜੇ ਲਿਟੀਗੈਂਟਸ ਹੈਗੇ ਔਰ ਵਕੀਲ ਹੈਗੇ, ਉੱਥੇ ਆਪਣੀ ਗੱਡੀ ਪਾਰਕ ਕਰਦੇ ਹੈਗੇ ਆ। ਉਸ ਤੋਂ ਬਾਅਦ ਰੋਪੜ ਦੇ ਜ਼ਿਲ੍ਹਾ ਹੋਣ ਦੇ ਬਾਵਜੂਦ ਵੀ ਕਿਸੇ ਵੀ ਜੁਡੀਸ਼ੀਅਲ ਅਫਸਰ ਦੇ ਲਈ ਐਕਸੈਪਟ ਦੋ ਜਾਂ ਤਿੰਨ ਸਰਕਾਰੀ ਕੁਆਟਰ ਨੇ, ਸਰਕਾਰੀ ਰਿਹਾਇਸ਼ ਹੈਗੀ ਹੈ, ਬਾਕੀ ਕਿਸੇ ਦੇ ਲਈ ਵੀ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਰਹਿਣ ਦੇ ਲਈ ਕੋਈ ਇਨਫਰਾਸਟ੍ਰਕਚਰ ਨਹੀਂ ਹੈਗਾ। ਲਗਭਗ 200 ਤੋਂ 250 ਸਾਡਾ EMPLOYEE ਹੈਗਾ ਜੁਡੀਸ਼ੀਅਲ ਦਾ, ਉਹਨਾਂ ਦੇ ਲਈ ਰਹਿਣ ਦੇ ਲਈ ਕੋਈ ਸਹੂਲਤ ਨਹੀਂ ਹੈਗੀ, ਉਹ ਕਿਰਾਏ ਤੇ ਰਹਿੰਦਾ ਹੈਗਾ। ਇਨਫਰਾਸਟ੍ਰਕਚਰ ਤੁਹਾਡਾ ਡਿਸਟ੍ਰਿਕਟ ਲੈਵਲ ਤੇ ਡਿਵੈਲਪ ਨਹੀਂ, ਤੁਸੀਂ ਉੱਥੇ ਲੈ ਕੇ ਚੱਲੇ ਹੋ ਜਿੱਥੇ ਤੁਹਾਡੇ ਕੋਲ ਕੁਝ ਵੀ ਨਹੀਂ ਹੈਗਾ। ਤੋ ਇਹਨਾਂ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਨੇ, ਉਹ ਤਾਂ ਹੋਣੀਆਂ ਹੀ ਚਾਹੀਦੀਆਂ ਨੇ। ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਬਿਨਾਂ ਸੋਚੇ ਸਮਝੇ ਤੁਸੀਂ ਕੇਂਦਰੀਕਰਨ ਕਰ ਰਹੇ ਹੋ, ਜਿਹਦੇ ਨਾਲ ਇਨਸਾਫ ਤਾਂ ਪ੍ਰਭਾਵਿਤ ਹੋਣਾ ਹੀ ਹੋਣਾ ਹੈ। ਜਿਹੜੀ ਲੋਕਾਂ ਦੀ ਖੱਜਲ ਖੁਆਰੀ ਹੈ, ਉਹ ਬਹੁਤ ਵੱਡੇ ਪੱਧਰ ਤੇ ਹੈ। ਜਦੋਂ ਉਹ ਪ੍ਰੈਕਟੀਕਲ ਦੇ ਵਿੱਚ ਆਉਂਦੇ ਆ, ਉਦੋਂ ਮਹਿਸੂਸ ਹੁੰਦਾ ਵੀ ਕੀ ਗੱਲ ਹੁੰਦੀ ਹੈਗੀ ਹੈ, ਕਿਉਂਕਿ ਕਚਹਿਰੀ ਦਾ ਨੇਚਰ ਸਮਝਣਾ, ਕਚਹਿਰੀ ਦੀ ਕਾਰਜ ਪ੍ਰਣਾਲੀ ਸਮਝਣੀ, ਉਹਦੀ ਬਣਤਰ ਸਮਝਣੀ, ਉਹ ਇੱਕ ਸਟੇਬਿਲਿਟੀ ਦੇ ਨਾਲ ਸਮਝੀ ਜਾਂਦੀ ਹੈ। ਉਹ ਇੱਕ ਜੱਦੋ ਜਹਿਦ ਨਾਲ ਨਹੀਂ ਸਮਝੀ ਜਾਏਗੀ ਕਿ ਜੀ ਤੁਹਾਡੇ ਘਰ ਹੈਗਾ ਹੈ। ਅਗਰ ਸਰਕਾਰਾਂ ਚਾਹੁੰਦੀਆਂ ਨੇ ਕਿ ਨਿਆਂ ਜਿਹੜਾ ਹੈਗਾ ਲੋਕਾਂ ਨੂੰ ਦਰਵਾਜ਼ੇ ਤੱਕ ਦੇਣਾ, ਤਾਂ ਜਿਹੜੇ ਪੰਚਾਇਤਾਂ ਨੂੰ ਅਧਿਕਾਰ ਨੇ, ਉਹਨਾਂ ਨੂੰ ਐਜ਼ it is implement ਕਰਾਇਆ ਜਾਵੇ, ਪੰਚਾਇਤਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਸਥਾਨਿਕ ਜਿਹੜੀਆਂ ਸਰਕਾਰਾਂ ਹੈਗੀਆਂ ਨੇ, ਉਹਨਾਂ ਨੂੰ ਇੰਪਾਵਰ ਕਰਿਆ ਜਾਵੇ ਕਿ ਤੁਸੀਂ ਇਸ ਇਸ ਲੈਵਲ ਦਾ ਫੈਸਲਾ ਜਿਹੜਾ ਹੈਗਾ ਤੁਸੀਂ ਨਿਆਇਕ ਸ਼ਕਤੀਆਂ ਦੇ ਰੂਪ ਵਿੱਚ ਕਰ ਸਕਦੇ ਹੋ। ਬੇਸਿਕਲੀ ਡਿਵੈਲਪਮੈਂਟ ਤਾਂ ਉਹੀ ਹੋਏਗੀ ਨਾ ਜਦੋਂ ਇੱਕ ਸਧਾਰਨ ਵਿਅਕਤੀ ਨੁਮਾਇੰਦਾ ਜਿਹੜਾ ਚੁਣ ਕੇ ਆਏਗਾ, ਉਹ ਲੋਕਲ ਤੌਰ ਤੇ ਐਕਟ ਨੂੰ ਪੜ੍ਹ ਕੇ ਉੱਥੇ ਉਹਦਾ ਇਨਸਾਫ ਦੇਣ ਦੀ ਗੱਲ ਕਰੇਗਾ। ਇਹ ਤਾਂ ਨਹੀਂ ਹੈ ਨਾ ਕਿ ਤੁਸੀਂ ਆਪਣਾ ਪਿਕ ਐਂਡ ਚੂਜ਼ ਕਰ ਲਿਆ। ਇੱਕ ਛੋਟਾ ਜਿਹਾ ਰੈਵਨਿਊ ਜ਼ਿਲ੍ਹਾ ਹੈਗਾ, ਬਹੁਤ ਵੱਡੀ ਮਾਨਤਾ ਹੁੰਦੀ ਹੈ ਜ਼ਿਲ੍ਹੇ ਦੇ ਜੱਜ ਦੀ। ਜ਼ਿਲ੍ਹੇ ਦੇ ਇੱਕ ਤੁਸੀਂ 30 ਕਿਲੋਮੀਟਰ ਦੇ ਜ਼ਿਲ੍ਹੇ ਨੂੰ ਤੁਸੀਂ ਤਿੰਨ ਕੋਰਟਾਂ ਦੇ ਵਿੱਚ ਡਿਵਾਈਡ ਕਰ ਦੋਗੇ, ਤਾਂ ਉਹਦੀ ਜਿਹੜੀ ਡਿਗਨਿਟੀ ਹੈ, ਉਹ ਤੇ ਬੜਾ ਸੱਟ ਵੱਜਦੀ ਹੈ। ਅੱਜ ਤੁਸੀਂ ਦੇਖੋ, ਸਾਡੇ ਇੱਥੇ ਪ੍ਰੈਕਟੀਕਲ ਸੀ ਨੰਗਲ ਦੇ ਵਿੱਚ। ਨੰਗਲ ਦੇ ਵਿੱਚ ਇਹਨਾਂ ਨੇ ਗ੍ਰਾਮ ਨਿਆਇਆਲਿਆ ਖੋਲ੍ਹਿਆ। ਅੱਜ ਜਿੰਨੇ ਵੀ ਉੱਥੇ ਲਿਟੀਗੈਂਟਸ ਜਾਂਦੇ ਨੇ, ਜਿੰਨਾ ਵੀ ਪੁਲਿਸ ਦਾ ਇਨਫਰਾਸਟ੍ਰਕਚਰ ਹੈਗਾ, ਜਿੰਨਾ ਵੀ ਉੱਥੇ ਹੋਰ ਡਿਪਾਰਟਮੈਂਟ ਦੇ ਕੇਸ ਚੱਲਦੇ ਨੇ, ਉਹ ਮਜ਼ਾਕ ਕਰਦੇ ਨੇ। ਉਹਦੇ ਨਾਲ ਕੀ ਹੈ, ਜਿਹੜੀ ਅਦਾਲਤ ਦੀ ਮਾਨਿਅਤਾ ਹੈ ਉਹ ਘਟਦੀ ਹੈ ਕਿ ਇਹਨਾਂ ਦੇ ਬੈਠਣ ਦੇ ਲਈ ਜਗ੍ਹਾ ਨਹੀਂ ਹੈਗੀ। ਇੱਕ ਜ਼ਿਲ੍ਹੇ ਦਾ ਜੱਜ ਮਿੰਨਤਾਂ ਕਰਦਾ ਕਿ ਜੀ ਮੇਰੇ ਬੈਠਣ ਲਈ ਤਾਂ ਕੋਈ ਜਗ੍ਹਾ ਨਹੀਂ ਹੈਗੀ। ਤਾਂ ਉਹਦੇ ਨਾਲ ਕੀ ਹੈ, ਜਿਹੜਾ ਇਨਸਾਫ ਦਾ ਗ੍ਰਾਫ ਤਾਂ ਥੱਲੇ ਆਉਣਾ ਹੀ ਆਉਣਾ ਹੈ। ਜਿਹੜੀ ਅਦਾਲਤ ਦੀ ਮਰਿਆਦਾ ਹੈ, ਅਦਾਲਤ ਦਾ ਮਾਣ ਹੈ, ਅਦਾਲਤ ਤੋਂ ਲੋਕ ਡਰਦੇ ਨੇ, ਅਦਾਲਤ ਦੇ ਵਿੱਚ ਵਿਸ਼ਵਾਸ ਹੈ ਸਭ ਦਾ, ਜਦੋਂ ਸਾਰੇ ਪਾਸੇ ਤੋਂ ਫੇਲ ਹੋ ਜਾਂਦਾ ਹੈ, ਉਹ ਤੇ ਬਹੁਤ ਵੱਡੀ ਸੱਟ ਵੱਜਦੀ ਆ। ਇਹ ਜਿਹੜੀਆਂ ਗੱਲਾਂ ਨੇ, ਹੌਲੀ ਹੌਲੀ ਜਿਹੜੇ ਲਿਟੀਗੈਂਟਸ ਨੇ ਜਿਹੜੇ, ਉਹਨਾਂ ਨੂੰ ਵੀ ਸਮਝ ਆਉਂਦੀਆਂ ਨੇ, ਜਿਹੜਾ ਸਮਾਜ ਦਾ ਜਾਗਰੂਕ ਤਬਕਾ ਉਹਨੂੰ ਵੀ ਸਮਝ ਆਉਂਦੀਆਂ ਨੇ, ਪਰ ਸਰਕਾਰਾਂ ਬਜ਼ਿੱਦ ਨੇ। ਸਰਕਾਰਾਂ ਨੇ ਸਿਰਫ ਇਹ ਕੰਮ ਕਰਨਾ ਹੁੰਦਾ ਬਿਨਾਂ ਸੋਚੇ ਸਮਝੇ। ਉਹਨੂੰ ਪ੍ਰੈਕਟੀਕਲ ਤੌਰ ਤੇ ਸਰਕਾਰਾਂ ਨੂੰ ਇਹ ਨਹੀਂ ਪਤਾ ਕਿ ਕਿੱਡਾ ਵੱਡਾ ਨੁਕਸਾਨ ਜਿਹੜਾ ਲਿਟੀਗੈਂਟਸ ਦਾ ਹੋਣਾ। ਮੈਂ ਤੁਹਾਨੂੰ ਇੱਕ ਸਿੰਪਲ ਐਗਜ਼ਾਮਪਲ ਦਿੰਦਾ ਕਿ ਚਮਕੌਰ ਸਾਹਿਬ ਹੈ, ਉੱਥੇ ਪੋਸਟਮਾਰਟਮ ਦੀ ਹਸਪੀਟਲ ਦੇ ਵਿੱਚ ਸੁਵਿਧਾ ਨਹੀਂ ਹੈਗੀ। ਕੱਲ੍ਹ ਨੂੰ ਉੱਥੇ ਕੋਈ ਮਰਡਰ ਕੇਸ ਹੁੰਦਾ ਹੈ, ਕੁਛ ਹੁੰਦਾ, ਉਹਨਾਂ ਨੂੰ ਰੋਪੜ ਆਉਣਾ ਪੈਂਦਾ ਹੈ। ਕੱਲੀ ਅਦਾਲਤ ਦੇ ਨਾਲ ਨਹੀਂ ਹੈਗਾ, ਜਿਹੜਾ ਇਨਫਰਾਸਟ੍ਰਕਚਰ ਆ ਓਵਰਆਲ ਉਹਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਜੇ ਤੁਹਾਡਾ ਬੇਸਿਕ ਇਨਫਰਾਸਟ੍ਰਕਚਰ ਹੀ ਨਹੀਂ ਹੈਗਾ ਤਾਂ ਤੁਸੀਂ ਐਦਾਂ ਦਾ ਕਨਸੈਪਟ ਲਿਆ ਕੇ ਲੋਕਾਂ ਦੇ ਵਿੱਚ ਅਰਾਜਕਤਾ ਫੈਲਦੀ ਹੈ, ਤੁਹਾਡਾ ਸਿਸਟਮ ਫੇਲੀਅਰ ਹੈ, ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਆਉਣ ਵਾਲੀਆਂ ਪੀੜ੍ਹੀਆਂ ਦਾ ਉਹ ਅਦਾਲਤਾਂ ਤੋਂ ਵੀ ਉੱਠ ਜਾਂਦਾ। ਸੋ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਸਾਡਾ ਐਜੀਟੇਸ਼ਨ ਸਾਡੇ ਰੁਜ਼ਗਾਰ ਲਈ ਨਹੀਂ ਹੈ। ਰੁਜ਼ਗਾਰ ਪ੍ਰੋਫੈਸ਼ਨਲਿਜ਼ਮ ਹੈਗਾ, ਅਸੀਂ ਇੱਥੇ ਵੀ ਕੰਮ ਕਰਨਾ ਹੈ, ਕਿਤੇ ਵੀ ਕੰਮ ਕਰਨਾ ਹੈ, ਠੀਕ ਹੈ ਨਾ, ਉਹ ਪ੍ਰੋਫੈਸ਼ਨਲ ਸਾਡਾ। ਪਰ ਸਾਡੇ ਪ੍ਰੋਫੈਸ਼ਨ ਦੇ ਨਾਲ ਨਾਲ ਸਾਡੀ ਸਮਾਜ ਪ੍ਰਤੀ ਜਾਗਰੂਕਤਾ ਹੈ ਕਿ ਜਿਹੜਾ ਇਨਸਾਫ ਹੈਗਾ ਨਾ, ਉਹ ਕੈਲਕੂਲੇਟਡ ਵੇ ਦੇ ਨਾਲ ਸਪੀਡੀ ਹੋਵੇ। ਤੁਸੀਂ ਐਨਾਲਿਸਿਸ ਕਰੋ ਕਿ 1980 ਦੀ, 85 ਦੀ, 90 ਦੀ ਅਪੀਲ ਜਿਹੜੀ ਹੈ, RSA ਹੈ, ਉਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਉਹ ਡੋਰ ਸਟੈਪ ਤੇ ਕਿਉਂ ਨਹੀਂ ਹੈਗੀ? ਇੱਕ ਬੰਦਾ ਕੰਨਿਆ ਕੁਮਾਰੀ ਤੋਂ ਦਿੱਲੀ ਆਉਂਦਾ ਹੈ ਸੁਪਰੀਮ ਕੋਰਟ ਦੇ ਵਿੱਚ, ਕਿਉਂ ਨਹੀਂ ਸੁਪਰੀਮ ਕੋਰਟ ਉੱਥੇ ਆਪਣਾ ਬੈਂਚ ਬਿਠਾਉਂਦੀ? ਕਿਉਂ ਨਹੀਂ ਔਰੰਗਾਬਾਦ 'ਚ ਬੈਂਚ ਬੈਠਦਾ? ਕਿਉਂ ਨਹੀਂ ਹਰਿਆਣੇ 'ਚ ਵੀ ਸੁਪਰੀਮ ਕੋਰਟ ਦਾ ਬੈਂਚ ਬੈਠਦਾ? ਕਿਉਂ ਨਹੀਂ ਸਾਡੇ ਜਲੰਧਰ ਜਾਂ ਲੁਧਿਆਣੇ ਦੇ ਵਿੱਚ ਸੁਪਰੀਮ ਕੋਰਟ ਦਾ ਬੈਂਚ ਬੈਠਦਾ? ਸਾਡੇ ਬੰਦਿਆਂ ਨੂੰ 400 500 ਕਿਲੋਮੀਟਰ ਜਾਣਾ ਪੈਂਦਾ, ਕਿਸੇ ਨੂੰ 1500 ਕਿਲੋਮੀਟਰ ਜਾਣਾ ਪੈਂਦਾ। ਅਸਾਮ ਹੈ, ਅੰਡੇਮਾਨ ਨਿਕੋਬਾਰ ਦੀਪ ਸਮੂਹ ਹੈਗਾ, ਕਿੱਥੋਂ ਬੰਦਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆਪਣਾ ਵਕੀਲ ਹਾਇਰ ਕਰਦਾ ਹੈਗਾ? ਅਗਰ ਡੋਰ ਸਟੈਪ ਤੇ ਦੇਣਾ ਹੈਗਾ ਤਾਂ ਤੁਸੀਂ ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰੋ, ਲੋਕਲ ਲੈਵਲ ਤੇ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਨੂੰ ਦੂਰ ਕਰੋ। ਅਦਾਲਤ ਦੀ ਬਹੁਤ ਵੱਡੀ ਜਿਹੜੀ ਮਰਿਆਦਾ ਇਸ ਦੇਸ਼ ਦੇ ਵਿੱਚ ਹੈਗੀ ਹੈ, ਜਦੋਂ ਲੋਕ ਸਰਕਾਰਾਂ ਤੋਂ, ਸਿਸਟਮ ਤੋਂ, ਗੁੰਡਾਗਰਦੀ ਤੋਂ, ਆਪਣੇ ਆਪ ਤੋਂ ਹਾਰਦੇ ਆ, ਫਿਰ ਉਹ ਇੱਕ ਵਕੀਲ ਨੂੰ ਔਰ ਅਦਾਲਤ ਦਾ ਸਹਾਰਾ ਲੈਂਦੇ ਆ। ਸੋ ਐਡੀ ਵੱਡੀ ਮਰਿਆਦਾ ਜਿਹੜੀ ਅਦਾਲਤ ਦੀ ਹੈ, ਉਹ ਛੋਟੇ ਛੋਟੇ ਨਜਾਇਜ਼ ਜਿਹੜੇ ਫੈਸਲੇ ਆ, ਬੇਸਮਝੀ ਵਾਲੇ ਫੈਸਲੇ ਆ, ਉਹਨਾਂ ਦੇ ਕਾਰਨ ਖਤਮ ਹੋ ਰਹੀ ਆ।
ਸੋ ਬਿਲਕੁਲ, ਜੇ ਕੋਰਟ ਘਰ ਦੇ ਵਿੱਚ ਆ ਜੇ ਪਰ ਇਨਸਾਫ ਬੰਦੇ ਤੋਂ ਦੂਰ ਚਲ ਜੇ ਤਾਂ ਫਿਰ ਉਹਦਾ ਕੋਈ ਲਾਭ ਨਹੀਂ ਹੁੰਦਾ। ਇਸ ਕਰਕੇ ਇਸ ਤਰ੍ਹਾਂ ਦੀਆਂ ਕੋਰਟਸ ਖੋਲ੍ਹਣ ਦੇ ਖਿਲਾਫ ਵਕੀਲ ਭਾਈਚਾਰਾ ਖੜਾ ਹੋਇਆ ਤੇ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਆਪਣੇ ਲਈ ਨਹੀਂ, ਲੋਕਾਂ ਦੇ ਲਈ ਖੜੇ ਹਾਂ। ਪਰ ਹੁਣ ਕੀ ਇਹ ਫੈਸਲਾ ਵਾਪਸ ਹੋਵੇਗਾ ਜਾਂ ਲੋਕਾਂ ਦੀ ਖੱਜਲ ਖੁਆਰੀ ਹੋਵੇਗੀ, ਇਸ ਦੇ ਉੱਤੇ ਨਿਗਾਹਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.